ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਹੁਣਾਂ ਦੇ ਘਰ ਆਏ ਹਾਂ ਦੋਸਤੋ। ਤਕਰੀਬਨ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ, ਪਸ਼ੂ ਵਪਾਰ ਦਾ ਕੰਮ ਵੀਰ ਹੋਣੀ ਕਰਦੇ ਆ। ਅੱਜ ਇਸ ਵੀਡੀਓ ਵਿੱਚ ਟੋਟਲ ਪੰਜ ਕੁ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਤੋਕੜ ਗੱਭਣ ਮੱਝਾਂ, ਇੱਕ ਸੱਜਰ ਸੂਈ ਮੱਝ ਦਿਖਾ ਦਿਆਂਗੇ ਤੇ ਇੱਕ ਮੋਹਰਾ ਬਰੀਡ ਦਾ ਮਾਲੀ ਕੱਟਾ ਦਿਖਾ ਦਿਆਂਗੇ। ਸੋ ਖੀਰਾ ਕੱਟਾ ਬਹੁਤ ਪਿਆਰਾ, ਠੀਕ ਆ ਜੀ। ਅੱਗੇ ਚਾਹਵਾਨ ਭਰਾ ਤੁਸੀਂ ਹੱਥ ਪਾ ਸਕਦੇ ਜੇ, ਜਿਹੜੇ ਮੇਰੇ ਭਰਾ ਨੇ ਕਿਸੇ ਨੇ ਅੱਗੇ ਮਾਲ ਦੇ ਵਿੱਚ ਰੱਖਣਾ, ਚਾਹੇ ਰੇਹੜੀ ਤੇ ਵੀ ਰੱਖਣਾ, ਸੋ ਤੁਸੀਂ ਹੱਥ ਪਾ ਸਕਦੇ ਜੇ। ਇਹ ਟੋਟਲ ਪੰਜ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਤੋਕੜ ਗੱਭਣ ਜਿਹੜੀਆਂ ਮੱਝਾਂ ਉਹ ਵੀ ਤਕਰੀਬਨ ਕੋਈ ਅੱਧੇ ਦੇ ਸਮੇਂ ਤੱਕ ਜਿਹੜੀਆਂ ਪਹੁੰਚ ਚੁੱਕੀਆਂ ਨੇ। ਵੈਸੇ ਹੁਣ ਦੁੱਧ ਇਹਨਾਂ ਦੇ ਥੱਲੇ ਕਿੰਨਾ ਕਿੰਨਾ ਹੈ, ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਪੱਚੀ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਸਾਰੇ ਵੀਡੀਓ ਵੇਖਣ ਵਾਲਿਆਂ ਨੂੰ ਪਹਿਲਾਂ ਤੇ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਜੀ?
ਓਏ ਸੰਧੂ ਸਾਹਿਬ, ਕਿਰਪਾ ਹੀ ਕਿਰਪਾ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ ਹਾਂਜੀ, ਬਸ ਤੰਦਰੁਸਤੀਆਂ ਜੀ, ਕਿਰਪਾ ਬਾਬੇ ਨਾਨਕ ਦੀ।
ਹੋਰ ਤੰਦਰੁਸਤੀ? ਚਲੋ ਸ਼ੁਕਰ ਆ। ਅੱਛਾ ਵੀਰ ਸਤਨਾਮ, ਅੱਜ ਤੋਕੜ ਗੱਭਣ ਨਗ ਅੱਜ ਵੀ ਆਪਣੇ ਕੋਲ ਮੌਜੂਦ ਆ, ਘੱਟੋ ਘੱਟ ਵੀ ਦੋ ਕੁ।
ਹਾਂਜੀ ਹਾਂਜੀ, ਦੋ ਤੇ ਬਿਲਕੁਲ ਹੀ ਅੱਧ ਅੱਧ ਚ ਪੁੱਜੀਆਂ, ਪੰਜਾਂ ਪੰਜਾਂ ਮਹੀਨਿਆਂ ਦੀਆਂ ਹੀ ਆ।
ਠੀਕ ਹੈ,
ਤੇ ਇੱਕ ਨੂੰ ਕੋਈ ਪੈਂਤੀ ਕੁ ਦਿਨ ਹੋਏ ਹਾਲੇ, ਚੈੱਕ ਪਾਸ ਨਹੀਂ ਹੋਈ।
ਠੀਕ ਹੈ,
ਜਿਹੜੇ ਘਰੋਂ ਲਿਆਏ ਉਹਨਾਂ ਕੋਲ ਮਾਲੀ ਚੰਗਾ ਸੀ ਬਹੁਤ ਵਧੀਆ, ਤੇ ਉਹ ਮਾਲੀ ਤੋਂ ਹੀ ਬਣੀ ਆ।
ਠੀਕ ਹੈ, ਠੀਕ ਹੈ।
ਤੇ ਹਾਲੇ ਕੋਈ ਵੀਹਾਂ ਕੁ ਦਿਨਾਂ ਪੰਜੀਆਂ ਦਿਨਾਂ ਨੂੰ ਚੈੱਕ ਪਾਸ ਹੋਊਗੀ, ਕੋਈ ਪੈਂਤੀ ਕੁ ਦਿਨ ਹੋਏ ਆ। ਹਾਂਜੀ, ਇੱਕ ਬਿਲਕੁਲ ਸੱਜਰ ਸੂਈ ਆ ਤੇ ਬੱਚਾ ਉਹਦਾ ਮਰ ਗਿਆ, ਕੋਈ ਪੰਜ ਤੋਂ ਛੇ ਦਿਨ ਹੋਏ ਆ ਹਾਲੇ, ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਇੱਕ ਸੱਜਰ ਸੂਈ ਆ ਹਨਾ? ਠੀਕ ਆ ਜੀ। ਠੀਕ ਆ। ਤੇ ਬੂਛੀ ਤੇ ਵੀ ਬੂਛੀ ਵੀ ਹੈਗੀ ਆ,
ਤੇ ਬੂਛੀ ਬਣਾਈ ਆ ਜੀ, ਬੂਛੀ ਬੂਛੀ ਰਾਤ ਦੀ ਉਸ ਤਰ੍ਹਾਂ ਖੁਰਲੀ ਤੇ ਬਾਕੀ ਬੂਛੀ ਬਾਛੀ ਤੁਹਾਡਾ ਕਰਦੇ ਨਹੀਂ, ਪਹਾੜਾ ਪਾ ਕੇ ਤੇ ਉਸੇ ਥਾਪੀ ਦੇ ਵਿਚਾਰੀ ਮਿਲ ਪੈਂਦੀ ਹੈ, ਠੰਡੀ ਬਹੁਤ।
ਧਾਰ ਤੇ ਮਿਲਦੀ ਵੈਸੇ। ਠੀਕ ਆ। ਲਓ ਵੀ ਇੱਕ ਐਂਡ ਦੇ ਵਿੱਚ ਆਪਾਂ ਤੁਹਾਨੂੰ ਕੱਟਾ ਦਿਖਾ ਦਿਆਂਗੇ, ਮਾਲੀ ਆ ਮੋਹਰਾ ਬਰੀਡ ਦਾ, ਇਹ ਕੱਟਾ ਤੁਹਾਨੂੰ ਦਿਖਾ ਦਾਂਗੇ, ਪਸੰਦ ਆਊਗਾ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ,
ਬਿਲਕੁਲ ਛੋਟੀ ਸਿੰਗੀ, ਜੈਡ ਬਲੈਕ ਹੀ ਕੱਟਾ, ਠੀਕ ਆ ਜੀ, ਇੱਕ ਰੰਗ। ਸੋ ਸ਼ੁਰੂਆਤ ਕਰ ਲਵਾਂਗੇ, ਪਹਿਲਾਂ ਮੱਝਾਂ ਤੁਹਾਨੂੰ ਦਿਖਾ ਦਿੰਦੇ ਆਪਾਂ, ਠੀਕ ਆ ਜੀ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਵੀਰ ਸਤਨਾਮ ਕਿਹੜੇ ਪਾਸੋਂ ਕਰਦੇ ਜੀ?
ਇਹ ਤੋਂ ਕਰ ਲੈਣੇ ਆ, ਤੋਕੜ ਗੱਭਣੇ ਆ।
ਲਿਆਓ ਜੀ ਤੋਕੜ ਗੱਭਣ ਮੱਝ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ,
ਕਿੰਨੇ ਮਹੀਨੇ ਦੀ ਗੱਭਣ ਵੀਰ?
ਇਹ ਸੰਧੂ ਸਾਹਿਬ ਪੰਜਾਂ ਮਹੀਨਿਆਂ ਦੀ ਪੂਰੇ ਚੈੱਕ ਪਾਸ ਆ, ਬਿਲਕੁਲ ਇਹ ਆਪਣੇ ਹੱਥ ਦੀ ਚੈੱਕ ਪਾਸ ਆ।
ਠੀਕ ਹੈ ਜੀ,
ਆਪਾਂ ਕਰਾਈ ਇੱਥੇ ਲਿਆ ਕੇ, ਉੱਥੋਂ ਵੀਰਾਂ ਨੇ ਕਰਾਈ, ਪਰ ਆਪਾਂ ਆਪਦੀ ਤਸੱਲੀ ਤੇ ਵੀ ਕਰਾਈ ਆ।
ਠੀਕ ਹੈ, ਠੀਕ ਹੈ ਜੀ। ਆਪਾਂ ਕਰਵਾਈ ਹੈ ਪੰਜਾਂ ਸਾਢੇ ਪੰਜਾਂ ਦੀ,
ਹਾਂਜੀ, ਪੰਜਾਂ ਦੇ ਆਸ-ਪਾਸ ਹੀ ਆ।
ਤੇ ਪੰਜ ਪੰਜ ਕੀ ਮੰਨੀਏ ਆਪਾਂ?
ਹਾਂ, ਪੰਜ ਕੋਈ ਪੰਜ ਚਾਰ ਦਿਨ ਉੱਤੇ ਲਾ ਲਓ, ਥੱਲੇ ਲਾ ਲਓ, ਵੀ ਜਿਸ ਤਰ੍ਹਾਂ ਹੁਣ ਡਾਕਟਰ ਨੇ ਦੱਸਿਆ ਹੁੰਦਾ, ਕੋਈ ਏਡਾ ਕਨਫਰਮ ਨਹੀਂ ਹੁੰਦਾ, ਪੰਜ ਸੱਤ ਦਸ ਦਿਨ ਤੇ ਇੱਧਰ ਉੱਧਰ ਹੋ ਜਾਂਦੇ ਆ, ਆ ਅੰਦਰ ਬਾਹਰ ਵੀ ਹੋ ਜਾਂਦੇ, ਪਰ ਪੂਰੇ ਪੰਜਾਂ ਮਹੀਨਿਆਂ ਦੀ ਲਾ ਲਓ ਤੁਸੀਂ ਇਹਦੇ ਲਗਭਗ।
ਠੀਕ ਆ। ਅੰਦਰ ਬਾਹਰ ਵੀ ਹੋ ਸਕਦੇ ਕੋਈ ਪੰਜ ਸੱਤ ਦਿਨ। ਮਗਰ ਆ ਕੱਟੀ ਆ।
ਇਹ ਮਗਰ ਕੱਟੀ ਹੈ ਜੀ।
ਲਓ ਵੀ ਇਹ ਮਗਰ ਕੱਟੀ ਫੀਮੇਲ ਕਾਫ ਆ, ਬੱਚਾ ਜੀ ਮਗਰ ਵੇਖੋ, ਬਹੁਤ ਸੋਹਣੀ ਮਗਰ ਕੱਟੀ ਆ ਗਈ ਆ।
ਹਾਂਜੀ, ਇਹਦੇ ਮਗਰ ਕੱਟੀ ਆ ਤੇ ਹਾਂਜੀ ਹਾਂਜੀ ਕੱਟੀ ਹੈ ਨਾਲ।
ਤੇ ਪੰਜਾਂ ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ। ਦੁੱਧ ਕਿੰਨਾ ਦੇ ਥੱਲੇ?
ਇਹ ਛੇ ਲੀਟਰ ਦੁੱਧ ਹੈਗਾ ਜੀ ਇਹਦੇ।
ਛੇ ਲੀਟਰ ਆ।
ਹਾਂਜੀ, ਇਹ ਇੱਕ ਟਾਈਮ ਟੀਕੇ ਤੇ ਮਿਲਦੀ ਹੈ ਤੇ ਇੱਕ ਟਾਈਮ ਕੱਟੀ ਤੇ ਮਿਲਦੀ ਹੈ।
ਠੀਕ ਆ ਜੀ। ਐ ਮਿਲਦੀ ਮੁਲਦੀ ਐਨ ਵਧੀਆ ਠੰਡੀ।
ਬਿਲਕੁਲ ਉਸੇ ਵੇਲੇ ਕੱਟੀ ਤੇ ਸ਼ਾਮ ਨੂੰ ਮਾੜਾ ਮੂੰਹ ਲਾਈਏ, ਭਾਵੇਂ ਕੱਟੀ ਗਾੜੀ ਬੰਦ ਹੋ, ਉਸੇ ਵੇਲੇ ਪਸਮ ਪੈਂਦੀ ਆ।
ਹਾਂ ਠੀਕ ਹੈ। ਲਿਆਓ ਵੀਰੇ ਕੱਢ ਕੇ ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ, ਲੈ ਟਰਾਲੀ ਲੈ ਲੈ।
ਸੋ ਪੰਜ ਸਾਢੇ ਪੰਜ ਕਿਲੋ ਦੁੱਧ ਦੇ ਥੱਲੇ ਦੋਸਤੋ ਹੈਗਾ ਤੇ ਪੰਜਾਂ ਮਹੀਨਿਆਂ ਦੀ ਇਹ ਗੱਭਣ।
ਅੱਗੇ ਮੇਰਾ ਵੀਰ ਆਪਦਾ ਤੁਸੀਂ ਵੇਖ ਲਿਆ ਜੀ ਸਮਾਂ ਵੀ ਤੀਜੇ ਲਈ ਜਾਂ ਚੌਥੇ ਲਈ ਆਪਦੀ ਸੋਚ ਵਿਚਾਰ ਲਾ ਲਿਆ ਜੀ, ਠੀਕ ਆ ਜੀ। ਸੋ ਸਿੰਗ ਜਿਹੜਾ ਤੁਸੀਂ ਵੇਖੋਗੇ ਉੱਚਾ ਖੁੱਲਾ ਸਿੰਗ ਆ, ਪੂਰਾ ਗੋਲ ਆ ਵੈਸੇ, ਸਿੰਗਲ ਹੱਡੀ ਆ, ਪਤਲਾ ਪਿੰਡਾ।
ਬਣਦੀ ਬੁਣਦੀ ਬਹੁਤ ਸੰਧੂ ਸਾਹਿਬ, ਵੇਖੋ ਮਗਰੋਂ ਪੂਰਾ ਸੋਲਾਂ ਸਤਾਰਾਂ ਲੀਟਰ ਵਾਲੀ ਮੈਂ ਆ ਸੱਜਰ।
ਹਾਂ, ਹੁਣ ਵੀ ਤਕਰੀਬਨ ਚਲੋ ਕੋਈ ਸੱਤਾਂ ਕੁ ਮਹੀਨਿਆਂ ਦੀ, ਕੋਈ ਦੋ ਮਹੀਨਿਆਂ ਤੱਕ ਕੋਈ ਬਣਿਆ ਪੁਣਿਆ ਹੋਊਗਾ ਪਸ਼ੂ।
ਹਾਂਜੀ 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 ਸੱਤਾਂ ਕੁ ਮਹੀਨਿਆਂ ਨੇ ਫਿਰ ਵੀ ਛੇ ਲੀਟਰ ਦੁੱਧ ਵਿਚਾਰੀ ਦੇਈ ਜਾਣ ਡਈ ਯਾਰ, ਸੋਲਾਂ ਸਤਾਰਾਂ ਲੀਟਰ ਦੁੱਧ ਦਿੰਦੀ ਹੋਊਗੀ ਵੇਖੋ।
ਹਾਂ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ, ਹੁਣ ਇਸ ਵਕਤ ਬੱਚੇ ਤੇ ਮਿਲਦੀ ਆ, ਦੋਵੇਂ ਟਾਈਮ ਬੱਚੇ ਤੇ ਮਿਲਦੀ ਆ।
ਬਿਲਕੁਲ ਬੱਚੇ ਤੇ ਹੀ।
ਚੈੱਕ ਕਰੋ, ਠੀਕ ਆ ਜੀ। ਸੋ ਚੱਡੇ ਚੁੱਡੇ ਦੀ ਪੱਧਰ ਆ ਤੇ ਕੋਈ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈ।
ਹਾਂਜੀ ਹਾਂਜੀ
ਸੋ ਜਿੱਦਾਂ ਮਰਜ਼ੀ ਇੱਥੇ ਆਣ ਕੇ ਚੋਗੇ ਤੁਸੀਂ ਤਸੱਲੀ ਕਰ ਲਿਆ ਜੇ। ਸੋ ਗੱਭਣ ਦੀ ਚੈੱਕ ਪਾਸ ਦੀ ਉਹ ਪਹਿਲਾਂ ਵੀ ਗੱਲ ਕੀਤੀ ਹੈ ਵੀ ਤਸੱਲੀ ਆ, ਡਾਕਟਰ ਦੀ ਚੈੱਕ ਹੋਈ ਆ। ਅੱਗੋਂ ਕੋਈ ਵੀ ਸੱਜਣ ਪੈਸੇ ਲਾਉਣੇ ਆ ਜਿਹਨੇ ਆਪਣੀ ਤਸੱਲੀ ਕਰ ਲਈ। ਸਤਨਾਮ ਕੀ ਮੁੱਲ ਕਰਤਾ ਤਾ ਬਈ?
ਮੁੱਲ ਸੰਧੂ ਸਾਹਿਬ ਭਾਵੇਂ ਨਾ ਆਪਾਂ ਪਝੱਤਰ ਕਰ ਲਈਏ,
ਹਾਂ,
ਬਹੱਤਰ ਹਜ਼ਾਰ ਦੀ ਦੇ ਦਾਂਗੇ।
ਬਹੱਤਰ ਦੇ ਪੂਰਾ ਨਾਪ ਤੋਲ ਕੇ ਜੇ ਕੰਮ ਕਰਦੀ ਆ ਵੀ ਖਿੱਚ ਕੇ ਜਿੱਥੋਂ ਤੱਕ ਹੋ ਸਕਦਾ ਹੈ ਜੀ।
ਹਾਂਜੀ ਸੱਤਰ ਦੀ ਦੇ ਦਈਏ।
ਸੱਤਰ ਦੀ ਦੇ ਦਿਓ, ਕੱਦ ਕੁੱਦ ਵੱਡਾ, ਚਲੋ ਮੈਂ ਤਾਂ ਚੰਗੀ ਆ
ਕੱਦ ਵੱਡੀ ਮੈਂ ਨਾ ਦੋ ਹੋਰ ਛੱਡ ਦਿਆਂਗੇ, ਦੋ ਘੱਟ ਸੱਤਰ ਦੀ ਦੇ ਦਿਆਂਗੇ, ਅਠਾਹਠ ਦੀ ਦੇ ਦਿਆਂਗੇ।
ਵੀ ਅਠਾਹਠ ਦੀ ਦੇ ਦਈਏ ਅੱਜ। ਹਾਂ
ਤੇ ਮਗਰ ਕੱਟੀ ਆ ਪੰਜਾਂ ਮਹੀਨਿਆਂ ਦੀ, ਚੈੱਕ ਪਾਸ ਆਈ।
ਠੀਕ ਆ। ਲਓ ਵੀ ਅਠਾਹਠ ਹਜ਼ਾਰ ਦੀ ਮਿਲ ਜੂਗੀ, ਮਗਰ ਕੱਟੀ ਆ, ਬੱਚਾ ਵੀ ਤੁਸੀਂ ਵੇਖੋਗੇ ਬਹੁਤ ਸੋਹਣੀ ਕੱਟੀ ਆ, ਕੋਈ ਪੰਜਾਂ ਛੇ ਸੱਤਾਂ ਸੱਤਾਂ ਅੱਠਾਂ ਸੱਤਾਂ ਮਹੀਨਿਆਂ ਦੀ ਮਗਰ ਕੱਟੀ ਆ।
ਹਾਂਜੀ ਹਾਂਜੀ ਹਾਂ ਨਾ ਅਠਾਹਠ ਹਜ਼ਾਰ ਦੀ ਦੇ ਦਿਆਂਗੇ। ਹਾਂਜੀ ਹਾਂਜੀ ਮਗਰ ਕੱਟੀ ਵੀ ਆਈ ਸੱਤਾਂ ਮਹੀਨਿਆਂ ਦੇ ਆਸ-ਪਾਸ ਹੋਊ, ਜੇ ਪੰਜਾਂ ਮਹੀਨਿਆਂ ਦੀ ਮੈਂ ਸੰਧੂ ਸਾਹਿਬ ਗੱਭਣਿਆਂ ਤੇ ਸੱਤ ਮਹੀਨਿਆਂ ਦੀ ਤੇ ਹੈਗੀ ਆਈ।
ਬਿਲਕੁਲ ਬਿਲਕੁਲ ਹੈਗੀ ਆ ਜੀ, ਨਾਰਮਲੀ ਚਲੋ ਕੋਈ ਦੋ ਮਹੀਨਿਆਂ ਦੀ ਬਣੀ ਸੌਰੀ ਹੋਊਗੀ।
ਹਾਂਜੀ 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 ਤੇ ਸੋਲਾਂ ਸਤਾਰਾਂ ਲੀਟਰ ਦੁੱਧ ਇਹਨਾਂ ਦੱਸਿਆ ਵੀ ਚੋਂਦੀ ਰਹੀ, ਮੈਂ ਤਕੜੀ ਆ।
ਆਹ ਦੇਖੋ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਭਰਾਵੋ ਅਠਾਹਠ ਹਜ਼ਾਰ ਦੀ ਮਿਲ ਜੂਗੀ। ਅੱਗੇ ਵੀਰ ਸਤਨਾਮ ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਆ,
ਇਹ ਲੰਡੀ ਇਹ ਜਿਹੜੀ ਮੈਂ ਆ ਜੀ ਪੂਰੇ ਮਤਲਬ ਕਿ ਪੈਂਤੀ ਕੁ ਦਿਨ ਦੇ ਆਸ-ਪਾਸ ਇਹਨੂੰ ਇਹ ਆਈ ਹੋਈ ਆ, ਜਿਨ੍ਹਾਂ ਦੇ ਘਰੋਂ ਲਿਆਂਦੀ। ਸਾਹਣ ਚੰਗਾ, ਸਾਹਣ ਤੋਂ ਹੋਈ ਆ।
ਇਹ ਨਹੀਂ, ਇਹ ਫਿਰ ਸਾਹਣ ਤੋਂ ਬਣੀ ਹੈ ਨਾ, ਆ ਮਾਲੀ ਤੋਂ ਬਣੀ ਹੈ ਸਾਰਾ।
ਹਾਂਜੀ ਸਾਹਣ ਤੋਂ ਬਣੀ ਆ। ਤੇ ਵੀਹਾਂ ਕੁ ਦਿਨਾਂ ਨੂੰ ਜਿਹੜਾ ਵਾ ਇਹ ਚੈੱਕ ਪਾਸ ਹੋ ਜਾਊਗੀ।
ਆਹ
ਤੇ ਇਹ ਵੇਖੋ ਬਣਦੀ ਬੁਣਦੀ ਕਿੰਨੀ ਵਿਚਾਰੀ ਪੂਰੀ ਠੰਡੀ ਆ।
ਦੁੱਧ ਕਿੰਨਾ ਵੀਰ ਦੇ ਥੱਲੇ ਹੁਣ?
ਦੁੱਧ ਦੇ ਥੱਲੇ ਛੇ ਸੱਤ ਲੀਟਰ ਹੈਗਾ, ਦੁੱਧ ਦੇ ਅੱਠ ਲੀਟਰ ਹੀ, ਪਰ ਥੋੜਾ ਨਾ ਘਰ ਦਾ ਸੰਧੂ ਸਾਹਿਬ ਕਰ ਜਾਂਦੀਆਂ ਵਾ, ਉਹ ਦੋ ਚਾਰ ਦਿਨ ਰਹੀਆਂ ਤੇ ਹੋ ਜਾਂਦਾ ਦੁੱਧ ਕਰ ਆਊਗੀ ਇਹ, ਕੋਈ ਬਹੁਤਾ ਲੰਮਾ ਸਮਾਂ ਨਹੀਂ।
ਠੀਕ ਹੈ ਜੀ। ਹੂੰ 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 ਹੁਣ ਆਪਾਂ ਛੇ ਲੀਟਰ ਚਵਾ ਦਈਏ ਨਾ ਜਰਾ।
ਆ ਛੇ ਲੀਟਰ ਚਵਾ ਦਾਂਗੇ, ਛੇ ਲੀਟਰ ਖੁੱਲਾ ਜੀ, ਭਾਵੇਂ ਕੋਈ ਜਿਹੜਾ ਮਰਜ਼ੀ ਭਾਵੇਂ ਕੰਡਾ ਲੈ।
ਠੀਕ ਹੈ ਠੀਕ ਹੈ।
ਛੇ
ਸੂਬਿਆਂ ਦੇ ਵਿੱਚ ਵੀਰ ਕਿੰਨਾ ਹੋਊਗੀ? ਹੋਊਗੀ ਦੂਜਾ ਕਿ ਤੀਜਾ?
ਦੂਜਾ ਦੂਜਾ ਕੀ ਸੂਆ ਸੰਧੂ ਸਾਹਿਬ ਆ ਬਾਹਰ ਕੱਢ ਲੈਣੀ ਆਪਾਂ, ਤੁਸੀਂ ਫੇਸ ਫੂਸ ਵੇਖਿਓ, ਹਾਲੇ ਬਿਲਕੁਲ ਨਿੱਕੀ ਆ, ਕੋਈ ਏਡੀ ਗੱਲ ਨਹੀਂ ਆ।
ਆ ਠੀਕ ਆ। ਆ ਨਹੀਂ ਬਾਕੀ ਸਫਾਈਆਂ ਸਫੂਈਆਂ ਚੱਡੇ ਚੁੱਡੇ ਦੀ ਬਹੁਤ ਜ਼ਿਆਦਾ ਸਾਫ ਆ।
ਲਿਆ ਖੋਲ ਕੇ ਬਹੁਤ ਸਫਾਈਆਂ ਬਾਹਰ ਬਣਦੀ ਵੇਖੋ, ਵੇਖੋ ਬਣਦੀ ਵੇਖੋ, ਲੈ ਸੱਜਰਾ ਹੋਵੇ ਤੇ ਕੀ ਬਣਦੀ ਹੋਊਗੀ।
ਹਾਂ, ਥਾਪੀਆਂ ਮਾਰ ਕੇ ਪੂਛਾਂ ਚੁੱਕਦੀ ਹੈਗੇ ਹੈ।
ਆਹ ਪੂਛ ਵੇਖੋ ਕਿਧਰ ਨੂੰ ਖੜਦੀ ਆ।
ਆ ਲੈ ਹੈ। ਹਾਂ ਲਓ ਵੀ ਠੀਕ ਆ ਜੀ, ਸੁਬਾ ਵੀਰ ਸਤਨਾਮ ਦਾ ਵੀ ਦੂਜਾ ਹੀ ਆ। ਬਾਕੀ ਫੇਸ ਕੁਆਲਿਟੀ ਵੇਖ ਲਓ, ਗੋਲ ਸਿੰਘ ਆ, ਠੀਕ ਆ ਜੀ। ਅੱਗੇ ਕੋਈ ਪੈਂਤੀਆਂ ਬੱਤੀਆਂ ਪੈਂਤੀਆਂ ਪੈਂਤੀਆਂ ਕੁ ਦਿਨਾਂ ਦੀ ਅੱਗੇ ਬਣੀ ਵੀ ਆ, ਠੀਕ ਆ ਜੀ। ਜਿੱਥੋਂ ਆਈ ਆ ਕਰਮਾਂ ਵਾਲੀ, ਮਾਲ ਦੇ ਵਿੱਚ ਮਾਲੀ ਰੱਖਿਆ ਸੀਗਾ, ਉਸੇ ਮਾਲੀ ਤੋਂ ਕਰਮਾਂ ਵਾਲੀ ਬਣੀ ਸੌਰੀ ਆ।
ਹਾਂਜੀ ਹਾਂਜੀ,
ਤੇ ਨਾਰਮਲੀ ਆਪਾਂ ਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਵੀ ਜੀ ਮਾਲੀ ਦਾ ਬਣਿਆ ਪਸ਼ੂ ਖਲੋਂਦਾ ਹੀ ਖਲੋਂਦਾ, ਠੀਕ ਆ ਜੀ।
ਬਿਲਕੁਲ ਬਿਲਕੁਲ। ਬਣਦੀ ਬਣਦੀ ਵੇਖੋ ਸੰਧੂ ਸਾਹਿਬ, ਥਣ ਵੇਖੋ ਇਹਨੂੰ ਲੱਗਾ ਐਚ ਐਫ ਗਾਵਾਂ ਵਾਂਗੂ ਨਕਲਾ।
ਹਾਂ ਹਾਂ, ਤੇ ਚੱਡੇ ਦੀ ਸਾਫ ਆ ਵੀ ਛੇ ਕਿਲੋ ਨੈਟ ਹੁਣ ਆਪਾਂ ਚਵਾ ਦਾਂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਛੇ ਕਿਲੋ ਨੈਟ ਆ।
ਤੇ ਮਿਲਦੀ ਫਿਰ ਇਹ ਕਿਵੇਂ ਆ ਵੀਰ?
ਇਹ ਮਿਲਦੀ ਨਾ ਇੱਕ ਟਾਈਮ ਟੀਕਾ ਤੇ ਇੱਕ ਟਾਈਮ ਥਾਪੀ ਤੇ ਪਹਾੜੇ ਤੇ ਧਾਰ ਤੇ ਮਿਲ ਪੈਂਦੀ ਆ। ਧਾਰ ਤੇ ਆ ਜਾਊਗੀ ਇਹ, ਕਿਉਂਕਿ ਤੁਹਾਨੂੰ ਪਤਾ ਡੰਗਰ ਜਦੋਂ ਆਇਆ ਹੋਵੇ ਨਾ ਬਗਾਨੇ ਥਾਂ ਤੇ ਉਦੋਂ ਫਿਰ ਬਿਲਕੁਲ ਟੀਕਾ ਲੈ ਲੈਂਦਾ, ਤੇ ਉਹ ਇਹਦਾ ਇਹ ਦੋ ਚਾਰ ਦਿਨ ਹੈਗੀ ਤੇ ਇਹ ਦੋਵੇਂ ਟਾਈਮ ਪਹਾੜੇ ਤੇ ਹੋ ਜੂ।
ਠੀਕ ਹੈ ਜੀ, ਆ ਲੈ ਲੈਂਦਾ। ਠੀਕ ਹੈ ਜੀ, ਲੈ ਚਲੋ।
ਹਾਂਜੀ ਹਾਂਜੀ, ਬਿਲਕੁਲ।
ਬਾਕੀ ਪੱਧਰ ਵਿਖਾ ਲਾ ਬੈਕ ਸਾਈਡ ਤੋਂ।
ਵੇਖੋ ਵਿਖਾਵਾ ਵੇਖੋ ਇਹਦਾ, ਬਣਦੀ ਵੇਖੋ ਇਹ।
ਹਾਂ ਹਾਂ, ਬਹੁਤ ਸੋਹਣੀ ਕਰਮ ਵਾਲੀ ਐਨ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਤੇ ਚੰਗੀ ਆ ਮੈਂ।
ਹਾਂਜੀ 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 ਹਾਂਜੀ,
ਬਾਕੀ ਓਵਰਆਲ ਤੁਸੀਂ ਵੇਖ ਲਿਆ, ਢਾਂਚਾ ਢੂੰਚਾ ਚੰਗਾ, ਸਿੰਗਲ ਹੱਡੀ ਆ। ਹਾਂਜੀ,
ਦੁੱਧ ਕਰ ਦੂਗੀ ਇਹ ਅੱਠ ਨੌ ਲੀਟਰ ਹੀ। ਉਹ ਬੰਦਿਆਂ ਦੇ ਵੀ ਇਹਨੂੰ ਦੋ ਕੁ ਮਹੀਨੇ, ਡੂਢ ਦੋ ਮਹੀਨੇ ਹੋਏ ਸੂਈ ਨੂੰ, ਬਹੁਤਾ ਹੋਇਆ ਨਹੀਂ। ਆਉਂਦੇ ਸੀ ਵੀਡੀਓ ਵਾਡੀਓ ਦੇ ਦਾਂਗੇ ਅਸੀਂ, ਚੱਲ ਲਈ ਨਹੀਂ ਗੀ, ਉਹਦੇ ਹੀ ਬਹੁਤਾ ਲੰਮਾ ਸਮਾਂ ਨਹੀਂ ਹੋਇਆ।
ਅੱਛਾ ਅੱਛਾ ਅੱਛਾ, ਜ਼ਿਆਦਾ ਲੰਮੇ ਸਮੇਂ ਦੀ ਨਹੀਂ ਸੂਈਗੀ।
ਹਾਂਜੀ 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 ਹਾਂਜੀ, ਤੇ ਬਾਕੀ ਹੋਈ ਵੀ ਆਉਂਦੇ ਵੀ ਸਾਡੇ ਘਰ ਦੇ ਅੱਜ ਤੱਕ ਸਾਡੇ ਮਾਲੀ ਤੋਂ ਕੋਈ ਡੰਗਰ ਫਿਰਿਆ ਨਹੀਂਗਾ ਤੇ ਪੱਕੀ ਆ, ਪਰ ਕਰਮ ਫਰਮ ਨਹੀਂ ਗੀ, ਵੀਹਾਂ ਪੰਜੀਆਂ ਦਿਨਾਂ ਨੂੰ ਇਹ ਹੋ ਜੂਗੀ ਚੈੱਕ ਪਾਸ।
ਠੀਕ ਆ, ਆ ਹੋ ਜੂਗੀ। ਆ ਚਲੋ ਵੀਹਾਂ ਪੰਜੀਆਂ ਕੁ ਦਿਨਾਂ ਤੱਕ ਜਿਹੜਾ ਪੱਕੇ ਭਾਂਡੇ ਪਈ ਆ ਕਿ ਨਹੀਂ ਪਈ, ਉਹ ਸ਼ੋਰ ਹੋ ਜੂਗੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ,
ਤੇ ਪੈਂਤੀਆਂ ਦਿਨਾਂ ਦਾ ਦੋਸਤੋ ਵੇਰਵਾ ਦੇਤਾ ਤੁਹਾਨੂੰ, ਛੇ ਕਿਲੋ ਦੁੱਧ ਆ ਤੇ ਬੜੀ ਹੈ। ਵੇਖੋ ਤੁਸੀਂ ਕਰਮਾਂ ਵਾਲੀ ਸਫਾਈਆਂ ਸਫੂਈਆਂ ਕਰੋ ਜੀ।
ਵੇਖੋ ਵੇਖੋ ਬਣਦੀ ਵੇਖੋ,
ਹਾਂ, ਸਫਾਈਆਂ ਸਫੂਈਆਂ ਪੂਰੀਆਂ ਨੇ, ਬਾਕੀ ਥਣ ਬਹੁਤ ਸੋਹਣਾ ਮੁੱਠੀ ਮੁੱਠੀ ਆ।
ਬਹੁਤ ਥਣ ਬੜਾ ਲੱਗਾ ਵਿਰਲ ਵਿਰਲ ਤੇ ਵੇਖੋ, ਐ ਐਚ ਐਫ ਗਾਵਾਂ ਵਾਂਗੂ ਲੱਗਾ।
ਇਹ ਵੀਰ ਸਤਨਾਮ ਕੀ ਮੁੱਲ ਕਰਤਾ ਇਹਦਾ?
ਦੇ ਦਈਏ ਪਚਵੰਜਾ ਦੀ,
ਪਚਵੰਜਾ ਦੀ ਆਪੇ ਦੇ ਦਈਏ ਕਰਕੇ ਖੁੱਲੀਆਂ ਛੋਟਾ ਛਾਟਾ।
ਬਵੰਜਾ ਦੀ ਦੇ ਦਈਏ,
ਬਵੰਜਾ ਦੀ ਜਾਣਦੀ ਹੈ, ਬਵੰਜਾ ਦੀ, ਬਾਕੀ ਪੂਰੇ ਦੀ ਆਉਂਦੇ ਆ ਜੀ।
ਪੂਰੇ ਦੀ ਦੇ ਦਈਏ, ਪੂਰੇ ਦੀ।
ਤੁਹਾਡੇ ਨਾਲ ਹੀ ਜਿੰਨੀ ਕੁ ਰਿਆਇਤ ਕਰਕੇ ਦੇ ਦਈਏ ਮਾਲ ਉਹਨੇ ਚੰਗਾ,
ਮੈਂ ਨਾ ਹੋਰ ਦੋ ਛੱਡ ਦਈਏ, ਅੜਤਾਲੀ ਹਜ਼ਾਰ ਦੀ ਦੇ ਦਈਏ।
ਤੁਹਾਡੀ ਖੁਸ਼ੀ ਆ। ਅੜਤਾਲੀ ਦੀ ਜਾਣ ਦੋ,
ਇਹ ਕੋਈ ਨਹੀਂ, ਆਪਾਂ ਨੂੰ ਦਿੰਦੀ ਦੋ ਤਿੰਨ ਹਜ਼ਾਰ, ਤੇ ਕੋਈ ਨਹੀਂ ਆਪਾਂ ਵੀ ਇਹ ਆਪਾਂ ਬਹੁਤ ਆ ਮੂੰਹ ਮਿੱਠਾ ਕਰਾਉਂਦੀ ਆਪਾਂ ਵੀ, ਤੇ ਭਾਅ ਹੀ ਲਈ ਤੇ ਭਾਅ ਹੀ ਦੇ ਦੇਣਾ ਆਪਾਂ।
ਚੱਲ ਬਸ ਆ ਮੂੰਹ ਮਿੱਠਾ ਕਰਾਉਂਦੀ ਆਪਣੇ। ਚੱਲ ਵਪਾਰ ਦੇ ਅਸੂਲ ਨੇ ਹੈ, ਕੋਈ ਜਲ ਪਾਣੀ ਕੋ ਮੂੰਹ ਮਿੱਠਾ ਕਰਾ ਜੇ ਪਸ਼ੂ ਤੇ ਗੱਲ ਇਹ ਆ।
ਹਾਂਜੀ ਹਾਂਜੀ, ਭਾਅ ਹੀ ਆਪਾਂ ਕੋਈ ਬਸ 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 ਇਹ ਭਾਅ ਹੀ ਲਈ ਆ। ਬਾਕੀ ਸੋਹਣੀ ਹੈ ਮੈਂ ਵੇਖੋ ਚੰਗੀ ਆ ਜਿੰਨੀ ਵੀ ਹੈਗੀ ਆ।
ਹਾਂ ਲਓ ਵੀ ਇਹ ਅੜਤਾਲੀ ਹਜ਼ਾਰ ਦੀ ਵੀਰ ਸਤਨਾਮ ਦਾ ਵੀ ਦੇ ਦਾਂਗੇ।
ਤੇ
ਸੋ ਛੇ ਕਿਲੋ ਦੁੱਧ ਪੈਂਤੀਆਂ ਦਿਨਾਂ ਦੀ ਬਣੀ ਸੌਰੀ ਆ, ਗਾਂ ਤੀਜੇ ਸੂਬੇ ਦੇ ਲਈ ਨਿਕਲ ਆਊਗੀ ਕਰਮਾਂ ਵਾਲੀ, ਗੱਭਣ ਹੋ ਗਈ ਤੇ।
ਹਾਂਜੀ ਹਾਂਜੀ ਹਾਂਜੀ, ਬਾਕੀ ਨਿੱਕੀ ਸਿੰਘ ਆ, ਕੋਈ ਐਡਾ ਕੋਈ ਬਹੁਤੀ ਜ਼ਿਆਦਾ ਨਹੀਂ ਕਿ ਦੂਜੇ ਸੂਏ।
ਹਾਂਜੀ ਹਾਂਜੀ ਹਾਂਜੀ, ਹਾਂ
ਹਾਂਜੀ ਹਾਂਜੀ, ਵੇਖੋ ਥਣ ਵੇਖੋ ਲੱਗਾ ਵਿਰਲਾਂ ਦੇ ਤੇ
ਹਾਂ ਲਓ, ਸੋ ਵੰਡ ਵਿਰਲ ਚੰਗੀ ਹੈ, ਠੀਕ ਆ ਜੀ,
ਬਿਲਕੁਲ ਬਿਲਕੁਲ ਵਿਰਲਾਂ।
ਠੀਕ ਆ। ਅੱਗੇ ਵੀਰ ਸਤਨਾਮ ਨੈਕਸਟ ਆਪਣੇ ਕੋਲ ਇੱਕ ਬੜੀ ਵੱਡੀ ਕੱਦ ਕਾਠੀ ਦੇ ਵਿੱਚ ਇਹ ਇੱਕ ਮੱਝ ਝੋਟੀ ਖੜੀ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ, ਜਿਹੜੀ ਇਹ ਛੇ ਫੁੱਟ ਆਪਣਾ ਚਾਰ ਫੁੱਟ ਤੇ ਤਿੰਨ ਚਾਰ ਫੁੱਟ ਇਹਦਾ ਇੰਚ ਕੱਦ ਆ ਦਾ।
ਆਹ
ਵੇਖੋ ਮੇਰਾ ਪੰਜ ਫੁੱਟ ਤੇ ਛੇ ਇੰਚ ਕੱਦ ਆ ਮੇਰਾ, ਤੇ ਵੇਖੋ ਕਿੱਥੇ ਆਉਂਦੀ ਆ niliravi ਦੀ ਪੂਰੀ ਵੱਡੀ ਮੈਂ ਆ।
ਹਾਂ, ਨਹੀਂ ਪੂਰੀ ਵੱਡੀ ਏ, ਪੂਰੀ ਵੱਡੀ, ਪੂਰੀ ਵੱਡੀ ਆ।
ਆ ਬਾਹਰ ਜਦੋਂ ਕੱਢੀ ਬੇਲਾਂ ਬੂਲਾਂ ਨੇ ਵੇਖੋ ਚੰਗੀ, ਮਤਲਬ ਕਿ ਕੋਈ ਸ਼ੱਕ ਨਹੀਂ ਗਾ, ਵੱਡੀ ਮੈਂ ਆ।
ਆ ਇਹਦਾ ਵੀ ਸਤਨਾਮ ਕੀ ਰਿਕਾਰਡ, ਕੀ ਡਿਟੇਲ ਜੇ?
ਰਿਕਾਰਡ ਇਹਦਾ ਇਹ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਤੇ ਇਹ ਘਰਦਿਆਂ ਦੇ ਵੀ ਵੀਹ ਲੀਟਰ ਦੁੱਧ ਚੋਂਦੇ ਰਹੇ, ਫਿਕਸ ਬਹਾਨੇ ਦੀ ਆ ਤੇ ਵਿਖਾਵਾ ਨਹੀਂ ਕਰਦੀ।
ਹਾਂਜੀ, ਠੀਕ ਹੈ ਜੀ। ਹਾਂ
ਤੇ ਦੁੱਧ ਇਹਦੇ ਥੱਲੇ ਨੌ ਲੀਟਰ ਹੀ ਚੋਕ ਚੋਕ ਲਿਆਏ ਘਰੋਂ, ਪਰ ਥੋੜਾ ਜਿਹਾ ਮਾਲ ਚੁਆਈ ਕਰਕੇ ਤੇ ਦੁੱਧ ਇਸ ਵੇਲੇ ਥੱਲੇ ਸਾਢੇ ਸੱਤ ਲੀਟਰ ਕਰ ਆਈ ਆ, ਸਾਢੇ ਸੱਤ ਅੱਠ ਦੇ ਕਰੀਬ ਕਰ ਆਈ ਹੈ ਤੇ ਦੁੱਧ ਘਰ ਆਊਗੀ।
ਹਾਂ ਹਾਂ, ਸਾਢੇ ਸੱਤ ਲੀਟਰ। ਠੀਕ ਆ।
ਹਾਂਜੀ, ਲਿਆ ਖੋਲ।
ਕਿੰਨੇ ਕਿੰਨੇ ਟਾਈਮ ਦੀ ਤੁਸੀਂ ਦੱਸੀ ਹੈ?
ਇਹ ਆ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਪੰਜਾਂ ਮਹੀਨਿਆਂ ਦੀ ਬਿਲਕੁਲ ਚੈੱਕ ਪਾਸ ਆ।
ਅੱਗੇ ਪੰਜਾਂ ਮਹੀਨੇ ਦੇ ਗੱਭਣ ਚੈੱਕ ਪਾਸ ਆ, ਤੋਕੜ ਗੱਭਣ ਮੈਂ ਆ।
ਹਾਂਜੀ ਹਾਂਜੀ, ਤੋਕੜ ਮੈਂ।
ਗਾਂ ਤੀਜਾ ਕਿ ਸੂਆ ਸੂਗੀ?
ਹਾਂਜੀ, ਤੀਜਾ ਸੂਏ ਦੀ ਗਾਂ ਗੱਭਣ ਵਾਲਾ ਘਰ ਵਾਲਿਆਂ ਆਖਿਆ ਵੀ ਤੀਜੇ ਸੂਏ ਦੀ ਗੱਭਣ ਲਿਆ ਕੱਢ ਕੇ।
ਲਓ ਵੀ ਇੱਕ ਵਾਰੀ ਬਾਹਰ ਕੱਢ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾ ਦਿੰਨੇ ਆ।
ਮੈਂ ਨਾ ਵੇਖੋ ਨਗੀਨਾ ਇੱਕ, ਵੇਖੋ ਮੈਂ ਨੀਲੀ niliravi ਦੀ ਮੈਂ ਆ।
ਆ ਤੋਕੜ ਗੱਭਣਾ ਗਾਂ ਚੰਗੇ ਪੈਸੇ ਰਲਾਉਂਦੀ ਕਰਮ ਵਾਲੀ। ਅੱਜ ਜਾਇਜ਼ ਜਿੰਨੀ ਵੀ ਹੋ ਸਕਦੀ ਹੈ ਗੁੰਜਾਇਸ਼ ਕੱਢ ਕੇ ਮਾਨਤਾਨ ਕਰਕੇ ਦਿੱਤੀ ਜਾਊਗੀ।
ਹਾਂਜੀ ਹਾਂਜੀ ਹਾਂਜੀ,
ਵੇਲ ਕਰੋ ਚੈੱਕ, ਲੰਬਾਈ ਬਹੁਤ ਸੋਹਣੀ ਆ, ਕੱਦ ਵੱਡਾ, ਸਿੰਗਲ ਹੱਡੀ।
ਵੇਖੋ ਥਣ ਵੇਖੋ ਲੱਗਾ ਨੂੰ ਐ ਵਿਰਲਾਂ ਤੇ ਫਿਕਸ ਬਹਾਨੇ ਦੀ ਆ।
ਆਹ ਦੇਖੋ, ਸੋ ਅਰਲੀਆਂ ਵਰਗੇ ਥਣ ਨੇ ਹੈ, ਬਹੁਤ ਸੋਹਣਾ ਨਖੇੜ ਗਿਆ ਪਰ ਤੇ ਚੁਆਈ ਵੀ ਬਿਲਕੁਲ ਐ ਮਿੱਠੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਚਵਾਈ ਵੀ ਮਿੱਠੀ ਐਨ
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਆ ਜੀ।
ਕੜਾ ਕੜਾ
ਸੋ ਅੱਧਾ ਸਮਾਂ ਖਿੱਚ ਕੇ ਕਰਮ ਵਾਲੀ ਲੈ ਗਈ ਆ। ਇੱਧਰ ਮੈਂ ਤੁਹਾਨੂੰ ਇੱਕ ਵਾਰੀ ਦਿਖਾਵਾਂਗਾ ਫੇਸ ਬਾਅਦ ਵਿੱਚ, ਬਹਿਣੀ ਵਾਲੇ ਪਾਸੇ ਥਣ ਵਿਖਾ ਦਈਏ। ਆਹ ਕਰੋ ਚੈੱਕ। ਸੋ ਸਪੇਸ ਗੈਪ ਮੇਰਾ ਭਰਾ ਦੇਖੋ, ਬਹੁਤ ਸੋਹਣਾ ਥਣ ਆ, ਮਿੱਠੀ ਮਿੱਠੀ ਥਣ ਆ।
ਚਵਾ ਬੜਾ ਲੱਗਾ ਵਾ, ਚਵਾ ਤੇ ਨਾ ਜਿਵੇਂ ਤੇ ਮੋਟਰਾਂ ਵਾਂਗੂ ਜਿਵੇਂ ਵਰਦੀ ਆ।
ਵੀ ਸਭ ਤੋਂ ਮੇਨ ਗੱਲ ਆ ਵੀਰ ਸਤਨਾਮ, ਬਾਕੀ ਚਲੋ ਚਵਾਈ ਚਬੂਈ ਦੀ ਤਾਂ ਸੁੰਦਰਤਾ ਵਾਲੇ ਪਾਸਿਓਂ ਤਾਂ ਪੂਰੀ ਆ, ਬਾਕੀ ਕੱਦ ਕਾਠ ਵੱਡਾ, ਕੱਲ ਨੂੰ ਕਿਸੇ ਨੇ ਭਰਾ ਨੇ ਕੱਟੀਆਂ ਕੁੱਟੀਆਂ ਲੈਣੀਆਂ ਨੇ।
ਕੱਦ ਕਾਠ ਉਤਰਾ ਵੀ ਠੰਡੀ ਸੰਧੂ ਸਾਹਿਬ, ਇਧਰ ਰੱਖੋ ਗੱਲ ਕੋਈ ਨਹੀਂ, ਐਨ ਕੱਦ ਕਾਠ ਵੀ ਮੈਂ ਚੰਗੀ ਆ ਬਿਲਕੁਲ ਬਿਲਕੁਲ।
ਆ ਵਹਿੜਾ ਵਰਗਾ ਹੀ ਸੁਭਾਅ ਕਰਮ ਵਾਲੀ ਦਾ। ਲਓ ਜੀ, ਠੀਕ ਆ।
ਮੈਂ ਬਣ ਗਈ ਤੇ ਪੂਰੇ ਰੁਪਈਆਂ ਦੀ ਮੈਂ ਆ, ਐਡੇ ਐਡੇ ਕਿਤੇ ਮਈਆਂ ਕਿਤੇ ਛੇਤੀ ਥੋੜਾ ਲੱਭਦੇ ਆ।
ਹਾਂ, ਆ ਘਰ ਘਰ ਨਹੀਂ ਖੜੀਆਂ ਗਈਆਂ ਹਨਾ, ਗੱਲ ਕਰਦੇ ਵੀ ਘਰ ਘਰ ਨਹੀਂ ਪਸ਼ੂ ਖੜੇ।
ਹਾਂਜੀ ਹਾਂਜੀ ਹਾਂਜੀ, ਘਰ ਕਰਨੀ ਨਹੀਂ ਆ। ਵੇਖੋ ਪਿੱਛੋਂ ਵੀ ਐ ਬਣਦੀ
ਹਾਂ ਹਾਂ, ਲਓ ਵੀ ਬਾਕੀ ਪੁੱਠਾ ਬਿਲਕੁਲ ਛਾਂਟਵਾਂ ਸਰੀਰ ਆ, ਵਾਧੂ ਕੋਈ ਪੇਟਲ ਜੀ ਨਹੀਂ ਕਰਮ ਵਾਲੀ।
ਫਿਕਸ ਬਹਾਨੇ ਦੀ ਮੈਂ ਆ। ਹਾਂਜੀ ਹਾਂਜੀ, ਛਾੜਵਾ ਨਾ ਨਾ ਜੀ, ਪੇਟਲ ਨਹੀਂ ਜੀ
ਤੇ ਥੋੜਾ ਜਿਹਾ ਮੇਰਾ ਵੀਰ ਅੱਗੇ ਕੋਈ ਸਾਈਂ ਚੰਗਾ ਟੱਕਰ ਗਿਆ, ਇਹਨੂੰ ਸੇਵਾ ਸੁਵਾ ਚੰਗੀ ਕਰ ਲਈ ਤੇ ਮੈਂ ਜਿੰਨੇ ਦੀ ਮਰਜ਼ੀ ਵੇਚ ਲਿਆ ਜੇ ਤਿਆਰੀ ਤੇ।
ਟੈਂਕਰ ਕੇ ਬਿਲਕੁਲ ਬਿਲਕੁਲ।
ਹਾਂ
ਦੋ ਲੱਖ ਰੁਪਏ ਦੀ ਸੱਜਰ ਜਿੱਥੇ ਮਰਜ਼ੀ ਖਿਲਾਰ ਕੇ ਵੇਖ ਲੈ ਸੰਧੂ ਸਾਹਿਬ ਇਹਨੂੰ।
ਹਾਂ ਹਾਂ, ਆਹ ਦੇਖੋ ਜੀ, ਉਹ ਡਿਜ਼ਾਈਨ ਡਿਜ਼ੂਨ ਕਹਿ ਲਈਏ ਵੀ ਡਿਜ਼ਾਈਨ ਡਿਜ਼ੂਨ ਬਹੁਤ ਜ਼ਿਆਦਾ ਵਧੀਆ, ਠੀਕ ਆ।
ਪੂਰਾ ਬਟਨਾਂ ਵਾਲਾ ਬਹਾਨਾ ਵੇਖੋ, ਬਟਨ ਦੋਵੇਂ ਉਸੇ ਤਰ੍ਹਾਂ।
ਹਾਂ
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਬਹੁਤ ਵਧੀਆ ਦੋਸਤੋ, ਚੰਗੇ ਢਾਂਚੇ ਦੇ ਵਿੱਚ, ਸੋਹਣੀ ਹਾਈਟ ਕੱਦ ਦੇ ਵਿੱਚ।
ਚੰਗੇ ਮੈਂ ਨਾ ਕੋਈ ਕੋਈ ਕਮੀ ਨਹੀਂ ਸੰਧੂ ਸਾਹਿਬ, ਕੋਈ ਨਾ ਚਵਾਚ ਨਾ ਉਤਰਾ ਠੰਡੀ, ਤੇ ਦੋਵੇਂ ਟਾਈਮ ਕਰਮਾਂ ਵਾਲੀ ਪਹਾੜੇ ਤੇ ਮਿਲਦੀ ਆ।
ਹਾਂ ਹਾਂ, ਅੱਛਾ ਵੀਰ ਸਤਨਾਮ, ਚੰਗੀ ਹੈ ਝੋਟੀ, ਚਲੋ ਕਿਸੇ ਪਾਸੇ ਨਹੀਂ ਖੁੰਝੀ ਗਈ।
ਹਾਂਜੀ ਹਾਂਜੀ, ਦੋ ਦੋ ਤਿੰਨ ਦਿਨ, ਹਾਂਜੀ ਦੋ ਤਿੰਨ ਦਿਨ ਟੀਕਾ ਲਿਆ, ਹੁਣ ਵਿਚਾਰੀ ਪਹਾੜੇ ਤੇ ਆ ਗਈ ਆ।
ਹਾਂ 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 ਹਾਂ, ਚਲੋ ਪਸ਼ੂ ਉਪਰਾ ਥਾਂ ਤੇ ਕਰਦੇ ਹੀ ਆ।
ਹਾਂਜੀ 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 ਹਾਂਜੀ, ਉਹ ਫਿਰ ਮਹੀਂ ਬਣੀਆਂ ਉਹਨਾਂ ਕੋਲ ਚਾਲੀ ਪੰਤਾਲੀ ਮਹੀਂ ਸੀ ਤੇ ਉਹਨਾਂ ਫਿਰ ਮਹੀਆਂ ਦੇ ਵਿੱਚੋਂ ਜਾਂ ਡੰਗਰ ਆਵੇ ਤੁਹਾਨੂੰ ਪਤਾ ਹੀ ਹੈ।
ਕੱਦ ਵੀ ਤੇਰੇ ਜਿੱਡਾ ਹੀ ਵੀਰ ਸਤਨਾਮ, ਪੰਜ ਫੁੱਟ ਛੇ ਇੰਚ ਹੋ ਗਿਆ ਕੰਮ ਇਹ ਤੇ।
ਹਾਂਜੀ ਹਾਂਜੀ, ਕੱਦ ਵੇਖੋ ਪੂਰਾ ਮੇਰੇ ਜਿੱਡਾ, ਇਹਨੇ ਕੱਦ ਪੂਰਾ ਪੂਰੀ ਮੈਂ ਕੋਈ ਕੱਦ ਕੱਢਦੀ ਆ।
ਹਾਂ, ਨਹੀਂ, ਚੰਗੀ ਵੱਡੀ ਆ ਬਹੁਤ। ਬਾਕੀ ਡੀਨ ਡੋਲ ਸਰੀਰ ਕੇ ਬਣਤਰ ਬਹੁਤ ਵਧੀਆ।
ਹਾਂ ਹਾਂਜੀ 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 ਹਾਂਜੀ।
ਇਹ ਵੀਰ ਸਤਨਾਮ ਕੀ ਮੁੱਲ ਕੀ ਦੇ ਰਿਹਾ ਆ ਰੇਟ ਅੱਜ ਦਾ?
ਮੁੱਲ ਇਹਦਾ ਦੇਣ ਲੈਣ ਦਾ ਆਪਾਂ ਇੱਕ ਵੀਹ ਦੀ ਦੇ ਦਈਏ।
ਇੱਕ ਵੀਹ ਦੀ।
ਹਾਂਜੀ।
ਮਜ਼ਾਕ ਤੇ ਨਹੀਂ ਕਰਨ ਡਿਆ ਜੀ?
ਨਹੀਂ, ਮੈਂ ਮੈਂ ਕੀ ਰਹੀ ਆ, ਮਜ਼ਾਕ ਨਹੀਂ। ਹਾਂ ਹਾਂਜੀ।
ਨਹੀਂ, ਮੈਂ ਇਹਦੇ ਵਿੱਚ ਕੋਈ ਚਲੋ ਸ਼ੱਕ ਨਹੀਂ ਹੈਗਾ, ਸਾਰੇ ਭਰਾਵਾਂ ਨੂੰ ਪਤਾ, ਬਾਕੀ ਜਿੰਨਾ ਪਸ਼ੂ ਰੱਖਿਆ ਵੀ ਮੁੱਲ ਕੀ ਪਸ਼ੂ ਦਾ ਹੋਣਾ ਚਾਹੀਦਾ।
ਸ਼ੱਕ ਨਹੀਂ। ਹਾਂਜੀ ਹਾਂਜੀ। ਸੱਜਰ ਦੋ ਲੱਖ ਰੁਪਏ ਦੀ ਮੈਂ ਜਿੱਥੇ ਮਰਜ਼ੀ ਵੇਚ ਲੈਣਾ, ਪੰਜ ਮਹੀਨਿਆਂ ਨੂੰ ਅੱਜ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਅੱਧ ਲੈ ਗਈ ਖਿੱਚ ਕੇ।
ਹਾਂ ਆ ਲੈ ਗਈ।
ਹਾਂਜੀ ਹਾਂਜੀ। ਤੇ ਪੰਜਾਂ ਮਹੀਨਿਆਂ ਨੂੰ ਜਿੱਥੇ ਮਰਜ਼ੀ
ਪਰ ਆਪਾਂ ਕਿੰਨੇ ਦੀ ਦੇਣੀ ਆ? ਇੱਕ ਵੀਹ ਦਾ ਮੰਗਿਆ, ਦੇਈਏ ਕਿੰਨੇ ਦੀ? ਸਹੀ ਜੀ ਗੱਲ ਕਰ ਦਈਏ।
ਇੱਕ ਦਸ ਦੀ ਦੇ ਦਈਏ,
ਇੱਕ ਦਸ ਦੀ। ਦਸ ਤਾਂ ਮਿੰਟੋ ਮਿੰਟ ਹੀ ਗਿਆ ਜੇ, ਤਾਂ ਹੋਰ ਕੀ ਕਰਦੇ ਜੇ ਹੈ?
ਇੱਕ ਪੰਜ ਦੀ ਦੇ ਦਿਆਂਗੇ।
ਇੱਕ ਪੰਜ ਦੀ।
ਹਾਂਜੀ, ਇੱਕ ਪੰਜ ਦੀ ਦੇ ਦਾਂਗੇ।
ਠੀਕ ਆ ਜੀ। ਆ
ਜਿਹੜਾ ਵੀਰ ਭਰਾ ਗੁਰੂ ਦੇ ਛੋਟ, ਜਿਹੜਾ ਵੀ ਸੌਦਾ ਕਰੂ ਦੋ ਹਜ਼ਾਰ ਰੁਪਇਆ ਛੋਟ ਕਰ
ਲੈ ਖੁੱਲੇ ਮਾਨਤਾ ਨਾਲ। ਲਓ ਵੀ ਠੀਕ ਆ ਜੀ।
ਪੂਰਾ ਵੀ ਸੌਦਾ ਕਰੇ ਦੋ ਹਜ਼ਾਰ ਰੁਪਇਆ ਛੋਟ, ਇੱਕ ਲੱਖ ਤੇ ਤਿੰਨ ਹਜ਼ਾਰ ਰੁਪਏ ਦੀ ਦੇ ਦਾਂਗੇ।
ਹਾਂ
ਸੰਧੂ ਸਾਹਿਬ, ਇਹ ਤੁਸੀਂ ਵੀਡੀਓ ਰੋਜ਼ ਬਣਾਉਂਦੇ ਜੇ, ਪੰਜ ਚਾਰ ਵੀਡੀਓ ਬਣਾ ਕੇ ਘਰ ਨੂੰ ਮੁੜਦੇ ਜੇ, ਤੇ ਮੈਂ ਕੋਈ ਸ਼ੱਕ ਨਹੀਂਗਾ।
ਹਾਂ, ਨਹੀਂ ਵੱਡੀ ਆ, ਮੈਂ ਤੇ ਕੋਈ ਕੋਈ ਪਾਸੇ ਨਹੀਂ ਖੁੰਝੀ ਕਰਮਾਂ ਲਈ ਆ।
ਹਾਂਜੀ, ਕੋਈ ਕਸਰ ਨਹੀਂ ਗੀ। ਬਾਕੀ ਆਪਣੇ ਹੱਥਾਂ ਦੀ ਚੈੱਕ ਪਾਸ, ਪੰਜ ਮਹੀਨੇ ਹੋ ਗਏ ਇਹਨੂੰ।
ਹਾਂਜੀ ਹਾਂਜੀ।
ਹਾਂਜੀ, ਕੋਈ ਦੋ ਚਾਰ ਦਿਨ ਭਾਵੇਂ ਘੱਟ ਹੋਣ, ਤੇ ਆਧਾ ਲੈ ਗਈ ਖਿੱਚ ਕੇ।
ਲਓ ਵੀ ਇੱਕ, ਹਾਂਜੀ ਲੈ ਗਈ ਲੈ ਗਈ।
ਤੇ ਹਾਂਜੀ ਹਾਂਜੀ, ਬਹੁਤ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਠੀਕ ਆ ਜੀ। ਇੱਕ ਲੱਖ ਤਿੰਨ ਹਜ਼ਾਰ ਦੀ ਆ, ਇੱਕ ਪੰਜ ਤੇ ਇੱਕ ਦੋ ਹਜ਼ਾਰ ਵਿੱਚੋਂ ਫਿਰ ਲੈਸ ਕਰ ਦਿੱਤੀ ਆ, ਇੱਕ ਤਿੰਨ ਦੀ ਮਿਲ ਜੂਗੀ।
ਹਾਂਜੀ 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 ਹਾਂਜੀ। ਲੈਸ ਕਰਤੀ ਹੈ।
ਸੋ ਮੈਂ ਚੰਗੀ ਆ, ਭਰਾ ਕੋਈ ਛੱਡ ਕੇ ਨਹੀਂ ਜਾਂਦਾਗਾ।
ਹਾਂਜੀ ਹਾਂਜੀ ਹਾਂਜੀ।
ਗਾਂ ਕਰਮਾਂ ਲਈ ਭਾਵੇਂ ਜਿੱਥੇ ਰੁਪਈਏ ਵਟਣੇ ਉੱਥੇ ਵਟ ਲਿਆ ਜੀ।
ਕੱਦ ਕੱਦ ਬੜਾ ਵਾ, ਨਿਸ਼ਾਨੀਆਂ niliravi ਦੀ, ਚਾਰੇ ਖੁਰ ਧੋਤੇ ਵੇਖੋ, ਪੂਰਾ ਮੱਥਾ ਬੱਲਾ।
ਹਾਂ ਚੰਗੀ ਆ। ਬਾਕੀ ਮੇਨ ਗੱਲ ਆ ਵੀ ਕੱਦ ਬੁੱਤ ਵਾਲੀ ਆ।
ਹਾਂਜੀ, ਕੱਦ ਕੱਦ ਬਹੁਤ ਆਈ ਕੱਦ।
ਲੈ ਵੀ ਵੀਰ ਸਤਨਾਮ ਅੱਗੇ ਆ ਜਾਈਏ ਤੇ ਆਪਣੇ ਕੋਲ ਹੈਦਰਾ ਇੱਕ ਮੱਝ ਆ ਗਈ ਆ।
ਆ ਬੜੀ ਪੜਾ ਲੈ, ਥੋੜਾ ਲੈ, ਥੋੜਾ ਲੈ।
ਇਹ ਤਾਜ਼ੀ ਏ? ਠੀਕ ਹੈ ਜੀ,
ਇਹ ਸੰਧੂ ਸਾਹਿਬ ਤਾਜੀ ਆ।
ਤਾਜ਼ੀ ਹੈ।
ਅਰੇ ਇਹ ਤਾਜੀ ਤਾਜੀ ਆ ਮੈਂ।
ਲਓ ਵੀ ਇੱਧਰ ਇੱਕ ਦੋ ਸੌ ਮੱਝ ਇੱਕ ਹੋਰ ਦਿਖਾ ਦਿੰਦੇ ਆ ਤੁਹਾਨੂੰ। ਆ
ਤੇ
ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਵੀਰ?
ਇਹਨੂੰ ਸਮਾਂ 'ਚ ਮੈਂ ਪੰਜ ਤੋਂ ਛੇ ਦਿਨ ਹੋਏ ਆ ਜੀ ਸੂਈ।
ਵੀ ਹਫਤੇ ਦੀ ਸਾਰੀ ਸੂਈ ਆ।
ਤੇ ਹਾਂਜੀ, ਹਫਤੇ ਦੇ ਅੰਦਰ ਅੰਦਰ ਹੀ ਆ।
ਹੂੰ
ਮੈਲਾ ਮੂਲਾ ਨੇ ਮਾਰਨਾ ਸਟਾਰਟ ਕਰਨਾ।
ਆ
ਬੂਛੀ ਪਈ ਆ ਸੰਧੂ ਸਾਹਿਬ ਆ, ਬਿਲਕੁਲ ਕੂਲੀ ਬੂਛੀ ਆ।
ਆ
ਹਾਂਜੀ, ਕੋਈ ਸੁੱਕੀ ਨਹੀਂ ਆ, ਕੋਈ ਨਹੀਂ ਆ, ਵੇਖੋ ਹਲੇ ਕੋਈ।
ਹਾਂ
ਤੇ ਬਿਲਕੁਲ ਬੱਚਾ ਇਹਦਾ ਦੂਜੇ ਦਿਨ ਹੀ ਮਰ ਗਿਆ ਸੀ, ਤੇ ਬੂਛੀ ਬਣਾਈ ਆ, ਪਰ ਬੂਛੀ ਦਾ ਕੋਈ ਐਡਾ ਕਰਦੀ ਨਹੀਂ ਆ, ਪਹਾੜਾ ਪਾ ਕੇ ਉਸੇ ਵੇਲੇ ਥੱਲੇ ਥਾਪੀ ਮਾਰ ਕੇ ਬਹਿ ਜਾਓ ਤੇ ਉਹ ਹਾਂਜੀ ਉਸੇ ਵੇਲੇ ਵਿਚਾਰੀ ਇੱਕ ਮਿੰਟ ਤੋਂ ਪਹਿਲਾਂ ਪਸਮਾ ਸੁੱਟ ਦਿੰਦੀ ਆ।
ਠੀਕ ਆ। ਅੱਛਾ, ਦੋਵੇਂ ਡੰਗ ਪਹਾੜੇ ਤੇ ਹੀ ਆਉਂਦੀ ਆ। ਤੇ ਦੁੱਧ ਕਿੰਨਾ ਚਵਾ ਦਈਏ?
ਦੁੱਧ ਇਸ ਵੇਲੇ ਦੇ ਥੱਲੇ ਬੋਲਾ ਜਿਹੜਾ ਵਾ ਨੌ ਲੀਟਰ ਤਿਆਰ ਆ, ਪੂਰਾ ਨੌ ਲੀਟਰ ਤਿਆਰ ਆ ਇਹਦੇ ਥੱਲੇ, ਤੇ ਬਾਰਾਂ ਤੇਰਾਂ ਲੀਟਰ ਦੁੱਧ ਚਵਾ ਦਊਗੀ।
ਠੀਕ ਆ ਜੀ, ਠੀਕ ਆ ਠੀਕ ਆ।
ਚਲੋ ਬਹੁਤਾ ਤੇ ਅਸੀਂ ਸਾਂਭ ਦੀ ਗੱਲ ਕਿਸੇ ਦੀ, ਤੇ ਅਸੀਂ ਜਿੱਥੋਂ ਤੱਕ ਅੰਗਦੇ ਆ।
ਆ ਲਓ ਵੀ ਤਕਰੀਬਨ ਬੋਲਾ ਕੱਚਾ ਦੁੱਧ ਮੰਨ ਲਓ ਕਿ ਹਫਤੇ ਦੇ ਅੰਦਰ ਬਾਹਰ ਹੀ ਸਮਾਂ ਆ।
ਬਿਲਕੁਲ ਪਤਲੀ ਚਮੜੀ ਦੀ ਰੱਖੋ, ਹਾਂ ਐ ਕਾਗਜ਼ ਵਰਗੀ ਐ ਦੁੱਧ।
ਬਿਲਕੁਲ ਐਨ ਕਿਆ ਗੱਲ ਕਰਦੇ ਵੀ ਕਾਗਜ਼ ਵਰਗੀ ਬਿਲਕੁਲ ਪਤਲੀ। ਠੀਕ ਆ ਜੀ। ਬਾਕੀ ਪੁੱਠਾ ਪੱਠਾ ਪੂਰਾ ਖੜਵਾ ਤੇ ਕੱਦ ਵੀ ਤਕਰੀਬਨ ਮੀਡੀਅਮ ਤੋਂ ਥੋੜੀ ਜਿਹੀ ਪਲੱਸ।
ਹਾਂਜੀ ਹਾਂਜੀ। ਕੱਢ ਨਾ ਪਲਾਸਿਆ ਥੋੜੀ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਗੋਲ ਗਾਲ ਸਿੰਗ ਆ, ਫੱਬਦੀ ਆ ਪੂਰੀ ਕਰਮਾਂ ਲਈ।
ਲੈ ਲੈ ਕੱਢ ਲਿਆ
ਠੀਕ ਆ ਜੀ, ਬਾਹਰ ਕੱਢ ਕੇ ਦਿਖਾ ਦਿੰਦੇ ਆ। ਨੌ ਕਿਲੋ ਧਾਰਾਂ, ਪੋਲੀ ਚੋਣ ਜਾਣ ਦੀ।
ਬਿਲਕੁਲ ਪੋਲੀ।
ਹਾਂ
ਸੰਧੂ ਸਾਹਿਬ ਬਾਹਰ ਕੱਢ ਲੈਣੇ ਆ ਬਾਵੇ ਨੇ। ਥਣ ਵੇਖੋ ਕਿਤਨਾ ਲੱਗਾ ਇਹਨੂੰ ਵਿਚਾਰੀ ਨੂੰ, ਆੜਾ ਆੜਾ ਮੋਟਾ ਥਣ ਲੱਗਾ ਕਰਮ ਵਾਲੀ ਨੂੰ।
ਹਾਂ, ਗਲਾਸਾਂ ਵਰਗੇ ਥਾਣੀ।
ਹਾਂਜੀ ਹਾਂਜੀ।
ਹਾਂ ਆ ਲਓ ਜੀ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਪਤਲੀ ਸਕਿਨ,
ਸੰਧੂ ਸਾਹਿਬ, ਬਾਹਰ ਸੱਜਰ ਸੱਜਰ ਪਸ਼ੂ ਬਹੁਤ ਘੱਟ ਲੱਭਦਾ, ਬਹੁਤ ਘੱਟ ਲੱਭਦਾ, ਬਹੁਤ ਹੀ।
ਲੱਭਦਾ ਘੱਟ ਹੀ ਪਿਆ ਜੀ। ਲਓ ਜੀ, ਨੌਂ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ।
ਹਾਂਜੀ ਹਾਂਜੀ
ਚੰਗੀ ਸੇਵਾ ਕਰ ਲਓਗੇ, ਸੱਜਰ ਮੈਂ ਮੈਲੇ ਤੋਂ ਚੱਲਣਾ ਜਿਹਨੇ ਤਾਂ ਦੁੱਧ ਚਵਾ ਜੂਗੀ, ਠੀਕ ਆ ਜੀ।
ਲੈ
ਸੋ ਥਣ ਥੁਣ ਬਹੁਤ ਸੋਹਣਾ, ਵੰਡ ਵਿਰਲ ਬਿਲਕੁਲ ਤੁਹਾਡੇ ਸਾਹਮਣੇ, ਕੋਈ ਇੰਚ ਇੰਚ ਡੇਢ ਡੇਢ ਦੋ ਦੋ ਇੰਚ ਜਿਹੜੀ ਵਿੱਚ ਗੈਪ ਹੈਗਾ।
ਹਾਂਜੀ ਹਾਂਜੀ ਬਿਲਕੁਲ ਹੀ ਰੂੰ ਵਰਗੀਆਂ, ਗਾਵਾਂ ਵਾਂਗੂ, ਐਚ ਐਫ ਗਾਵਾਂ ਵਾਂਗੂ ਪੋਲੀ ਆ।
ਹਾਂ ਠੀਕ ਹੈ ਜੀ, ਤੋਰ ਲਓ ਵੀਰੇ, ਚੰਗੀ ਆ ਮੈਂ, ਠੀਕ ਆ।
ਹਾਂਜੀ ਹਾਂਜੀ ਸੱਜੇ ਸੱਜੇ ਲੈ।
ਸੋ ਪਹਾੜੇ ਤੇ ਮਿਲਦੀ ਆ, ਪੂਛੀ ਭਾਛੀ ਦਾ ਵਾਅਦਾ ਕੀਤਾ ਨਹੀਂਗਾ, ਪਹਾੜੇ ਤੇ ਮਿਲਦੀ ਆ, ਧਾਰ ਤੇ ਗੰਜਾ ਲਿਓ, ਪਹਾੜੇ ਤੇ ਚੋਲਿਆ ਜੇ, ਠੀਕ ਹੈ ਜੀ।
ਨਹੀਂ ਨਹੀਂ ਕਰਦੀ ਨਹੀਂ ਕੋਈ, ਫਿਰ ਵੀ ਅਸੀਂ ਹਾਂਜੀ ਬਣਾ ਕੇ ਰੱਖ ਲਈ, ਫਿਰ ਵੀ ਚਲੋ ਵੀ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ, ਪਰ ਨਹੀਂ।
ਕੋਈ ਖਰਾਬ ਖਰੂਬ ਕੇ ਨਾ ਪਸ਼ੂ ਕਰਦਾ ਆਖੀਦਾ ਵੀ ਚਲੋ ਸੌਖਾ ਚੋਇਆ ਜਾਊਗਾ, ਦੋ ਚਾਰ ਦਿਨ ਹੱਥ ਪੈ ਜੂ ਪਹਾੜੇ ਤੇ।
ਹਾਂਜੀ ਹਾਂ, ਪਰ ਨਹੀਂ ਕੋਈ ਨਹੀਂ, ਪਹਾੜੇ ਦੇ ਆ ਵਿਚਾਰੀ ਕਰਮਾਂ ਵਾਲੀ, ਪਹਾੜਾ ਸੁੱਟੋ ਤੇ ਉਸੇ ਵੇਲੇ
ਆ ਦੇਖੋ
ਪੂਰੀ ਬਣਦੀ ਬੁਣਦੀ ਆ। ਸੰਧੂ ਸਾਹਿਬ, ਹਲੇ ਟਾਈਮ ਤੁਹਾਡੇ ਸਾਹਮਣੇ ਦੁਪਹਿਰ ਦਾ।
ਆ।
ਹਾਂਜੀ ਹਾਂਜੀ
ਅੱਛਾ ਵੀਰ ਸਤਨਾਮ, ਇਹਦਾ ਮੁੱਲ ਦੇ ਦਾਂਗੇ ਕਿੰਨੇ ਦੀ ਹੁਣ ਇਹ ਮੱਝ?
ਬੋਲ ਸੰਧੂ ਸਾਹਿਬ, ਮੈਂ ਦੇ ਲੱਭਣ ਜਾਈਏ ਇਹਨਾਂ ਦੇ ਸੱਜਰ ਪਸ਼ੂ ਜਿਹੜਾ ਬਿਲਕੁਲ ਤਾਜ਼ਾ ਸੂਆ ਨਾ ਲੱਭਦਾ ਹੀ ਨਹੀਂ, ਬਹੁਤ ਘੱਟ ਲੱਭਦਾ।
ਆ ਬਿਲਕੁਲ
ਜੇ ਲੱਭਦਾ ਹੀ ਆ ਤੇ ਡੇਅਰੀਆਂ ਵਾਲੇ ਉਸੇ ਵੇਲੇ ਹੀ, ਕੋਈ ਭਾਅ ਨਹੀਂ, ਉਸੇ ਵੇਲੇ ਲੈ ਜਾਂਦੇ।
ਆ ਇਸੇ ਤਰ੍ਹਾਂ ਹੀ ਆ,
ਹਾਂਜੀ ਹਾਂਜੀ ਤੇ ਅੱਸੀ ਹਜ਼ਾਰ ਰੁਪਈਏ ਦੀ ਦੇ ਦਈਏ।
ਅੱਸੀ ਹਜ਼ਾਰ ਦੀ।
ਹਾਂਜੀ, ਬਾਰਾਂ ਤੇਰਾਂ ਲੀਟਰ ਦੁੱਧ ਚਵਾ ਦੂਗੀ, ਨੌ ਲੀਟਰ ਹੋਣ ਇਹਦੇ ਥੱਲੇ, ਕੋਈ ਬੋਲਾ ਮਾਰ ਲੇ, ਕੋਈ ਮਤਲਬ ਕਿ ਦੁੱਧ ਲਾ ਲੇ, ਨੌ ਲੀਟਰ ਦੁੱਧ ਇਹਦੇ ਥੱਲੇ ਤਿਆਰ ਆ। ਹਾਂਜੀ
ਚਲੋ ਚੰਗੀ ਗੱਲ ਆ, ਤਿਆਰ ਤੇ ਆਪਾਂ ਤਿਆਰ ਦੇ ਪੈਸੇ ਲੈਣੇ ਆ ਹਨਾ, ਅੱਗੋਂ ਚਲੋ ਵਧਾਵੇ ਕਿਸੇ ਦੀ ਮਿਹਨਤ ਹਨਾ, ਸੇਵਾ ਤੇ ਡਿਪੈਂਡ ਆ।
ਹਾਂਜੀ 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 ਹਾਂ ਹਾਂਜੀ ਹਾਂਜੀ
ਅੱਸੀ ਵੀ ਨਾ ਕਰੀਏ ਨਾ ਉਨਾਸੀ ਕਰੀਏ, ਗੱਲ ਹੋਰ ਕਰ ਲਈਏ, ਕੋਈ ਹੋਰ ਕਰਕੇ ਵੇਖ ਲਈਏ।
ਹੋਰ ਕਰ ਦਈਏ, ਪਝੱਤਰ ਹਜ਼ਾਰ ਦੀ ਦੇ ਦਈਏ,
ਆਏ ਤਾਂ ਜਿੱਥੇ ਕਹਿਣ ਲੱਗਾ ਸੀ ਮੈਂ ਉੱਥੇ ਟਿਕਾਣੇ ਤੇ, ਜੇ ਬਾਕੀ ਆਪਦੀ ਖੁਸ਼ੀ ਆ ਵੀ ਜੇ ਭੈਣ ਭਰਾ ਕੋਈ ਆਂਦਾ ਵੀ ਸੌ ਦਾ ਦੋ ਸੌ ਕੋਈ ਛੱਡ ਦਿਆ ਜੀ,
ਇੱਕ ਹਜ਼ਾਰ ਰੁਪਇਆ ਛੋੜ ਹੋਰ ਕਰ ਦਿਆਂਗੇ ਵਿੱਚ।
ਬੱਲੇ ਬੱਲੇ ਹੋ ਗਈ ਜੀ।
ਹਾਂ, ਚੁਹੱਤਰ ਹਜ਼ਾਰ ਰੁਪਏ ਦੀ ਦੇ ਦਿਆਂਗੇ ਤੇ ਸੱਜਰ ਮੈਂ ਆ ਸਿਰ ਫਲ ਨਹੀਂ।
ਆ
ਚਲੋ ਪਹਿ ਜੇ ਫਲ ਹੁੰਦਾ ਤੇ ਅੱਸੀ ਹਜ਼ਾਰ ਦੀ ਅੱਜ।
ਫਿਰ ਤਾਂ ਚਲੋ ਸੱਜਰ ਦਾ ਕਿਹਨੂੰ ਨਹੀਂ ਪਤਾ ਹੈਗਾ ਹਨਾ ਵੀ ਬੱਚਾ ਨਾਲ ਹੁੰਦਾ ਫਿਰ ਤਾਂ ਲੇਸ ਆਪਾਂ ਆਖਦੇ ਨੇ ਵੀ ਲੇਸ ਤਾਂ ਚੱਲਣੀ ਪੈਣੀ ਆ।
ਹਾਂਜੀ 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 ਫਿਰ ਫਲ ਹੋਵੇ ਮਗਰ ਤੇ ਚਲੋ ਹੈਗੀ ਵੀ ਕੱਟੀ ਸੀ ਤੇ ਚਲੋ ਬਾਕੀ ਕਿਸਮਤ ਦੀਆਂ ਗੱਲਾਂ, ਉਹ ਨਹੀਂ ਵਿਚਾਰਾ ਫਲ ਉਹਦੇ ਕਰਮਾਂ 'ਚ।
ਲਓ ਵੀ ਇਹ ਚੁਹੱਤਰ ਹਜ਼ਾਰ ਦੀ ਮਿਲ ਜੂਗੀ, ਸਾਰਾ ਇਹ ਬਿਲਕੁਲ ਗੱਲਾਂ ਕਰਕੇ ਸਾਰੀਆਂ ਛੋਟਾਂ ਕਰਕੇ ਚੁਹੱਤਰ ਹਜ਼ਾਰ ਦੀ ਮੈਂ ਆ, ਠੀਕ ਆ ਜੀ। ਤੇ ਇੱਧਰ ਮੱਝਾਂ ਤੁਸੀਂ ਦੇਖ ਲਈਆਂ ਨੇ, ਠੀਕ ਆ ਜੀ। ਸਾਰੇ ਪਸ਼ੂ ਚੰਗੇ ਆ, ਜਿਹੜਾ ਜਿਹੜਾ ਕਿਸੇ ਭਰਾ ਨੂੰ ਬੱਤਰ ਪਊਗਾ ਸੈੱਟ ਬੈਠੂਗਾ, ਕਰਿਓ ਗੱਲਬਾਤ। ਇੱਧਰ ਕਮਾਲੀ ਦਿਖਾ ਦਿੰਦੇ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਬਿਲਕੁਲ ਕੂਲਾ ਜਿਹਾ ਮਾਲੀ ਆ, ਕੱਟਾ ਬਹੁਤ ਪਿਆਰਾ। ਅੱਛਾ ਵੀਰ ਸਤਨਾਮ, ਇਹਦੀ ਕੀ ਉਮਰ ਕੀ ਏਜ ਆ
ਬਿਲਕੁਲ ਖੀਰਾ ਇਹ ਇਹਦੇ ਅਠਾਰਾਂ ਕੁ ਮਹੀਨਿਆਂ ਦਾ ਜੀ ਖੀਰਾ, ਬਿਲਕੁਲ ਖੀਰਾ ਜੀ।
ਦੀ? ਖੀਰਾ ਹੀ ਆ ਮੂੰਹੋਂ ਦੰਦੀ। ਲਓ ਵੀ ਮੂੰਹੋਂ ਦੰਦੀ ਖੀਰਾ ਕਟਾ ਆ।
ਆ ਲਿਆ ਖੀਰਾ ਆ ਵੀ ਘਰ ਚੱਲ ਚੁਲ ਜਾਈਦਾ, ਇਹਦੇ ਨਾਥੇ ਨੂੰ ਤਾਂ ਮਾਰੀ ਆ ਵੀ ਇਹ ਖਿੱਚਿਆ ਨਹੀਂ ਜਾਂਦਾ, ਜ਼ੋਰ ਚ ਹੋ ਗਿਆ ਹੁਣ
ਹਾਂ ਆ ਬਿਲਕੁਲ ਬਿਲਕੁਲ ਹੈ ਵੀ ਇੱਕ ਰੰਗ ਹੀ ਹੈ ਪੂਛ ਤੱਕ ਹਨਾ।
ਬਿਲਕੁਲ ਜੀ। ਪੂਛ ਤੱਕ ਵੀ ਕੋਈ ਚਟਾਕ ਨਹੀਂ, ਪੰਜ ਵਾਲ ਵੀ ਪੂਛ ਤੇ ਨਹੀਂ ਕਿਤੇ ਹੈਗੇ, ਬਿਲਕੁਲ ਪਿਓਰ ਮੋਹਰਾ ਦਾ।
ਹਾਂ
ਇਹ ਆਪਣੇ ਘਰ ਦਾ, ਇਹ ਕੋਈ ਆਪਾਂ ਖਰੀਦਿਆ ਨਹੀਂਗਾ, ਘਰ ਦਾ ਆਪਾਂ ਪਾਲਿਆ, ਆਪ ਸ਼ੌਂਕ ਨਾਲ ਪਾਲਿਆ ਵਾ।
ਲੈ ਵੀ ਹਾਂ ਬਹੁਤ ਪਿਆਰਾ ਕਟਾ, ਬਾਕੀ ਡਬਲ ਟੈਸਟੀਕਲ ਦੇ ਵਿੱਚ ਆ, ਡਬਲ ਪਾਰਟ ਬਣੇ ਹੋਏ, ਠੀਕ ਹੈ ਜੀ, ਬਹੁਤ ਪਿਆਰੇ ਆਕਾਰ, ਬਹੁਤ ਵਧੀਆ।
ਹਾਂਜੀ, ਡਬਲ ਟੈਸਟ ਹੀ ਆ ਵੇਖੋ ਤੇ। ਹਾਂਜੀ ਹਾਂਜੀ ਹਾਂਜੀ
ਸੋਹਣਾ ਪੁੱਠਾ ਮਾਲੀ, ਅਠਾਰਾਂ ਕੁ ਮਹੀਨੇ ਦਾ ਕੱਟਾ, ਖੀਰਾ ਕੱਟਾ।
ਬਿਲਕੁਲ ਖੋਲ।
ਸੋ ਬੱਚਿਆਂ ਦੇ ਵਿੱਚ ਹੀ ਉਮਰ ਆ, ਬਾਕੀ ਪਰਵਰਿਸ਼ ਚੰਗੀ ਕੀਤੀ ਹੈ ਵੀਰ ਨੇ ਦੀ। ਅੱਗੇ ਕੋਈ ਚੰਗਾ ਮੇਰਾ ਭਰਾ ਕੇਅਰ ਕਰਕੇ ਲੈਣ ਵਾਲਾ ਲੈ ਜੇ, ਖਾਸ ਤੌਰ ਤੇ
ਹਾਂਜੀ ਹਾਂਜੀ, ਚੰਗਾ ਮਾਲੀ ਜੇ ਕੋਈ ਸਾਲ ਇਹਨੂੰ ਚੰਗੀ ਖੁਰਾਕ ਪੈ ਜੇ ਤੇ ਪੂਰਾ ਮਾਲੀ ਡਬਲ ਬਣੂਗਾ ਸੰਧੂ ਸਾਹਿਬ।
ਪੂਰਾ ਤੱਕੜ ਬਣੂਗਾ ਕਿ ਹਨਾ, ਕਿਤੇ ਜਾ ਕੇ ਕਿਤੇ ਵਾੜੇ ਵੂੜੇ 'ਚ ਖੁੱਲਾ ਛੱਡਤਾ ਨਾ ਕਿਸੇ ਸੱਜਣ ਨੇ।
ਹਾਂਜੀ ਹਾਂਜੀ, ਪੂਰਾ। ਹਾਂਜੀ, ਖੁੱਲਾ ਛੱਡਤਾ ਤੇ ਇਹਨੂੰ ਕੋਈ ਖੁਰਾਕ ਪਾਤੀ ਤੇ ਆਉਂਦੇ ਅੱਜ ਕੱਲ ਨੂੰ ਇਹ ਪਛਾਣ ਨਹੀਂ ਸਕਦਾ ਕੋਈ ਵੀ ਇਹ ਮਾਲੀ ਉਹ ਹੀ।
ਹਾਂ ਹਾਂ,
ਹਾਂਜੀ, ਬਾਕੀ
ਮਾਲੀ ਦਾ ਵੀਰ ਸਤਨਾਮ ਰੱਖਣਾ ਚਾਹੀਦਾ, ਹਰ ਵਾਰੀ ਆਈਆਂ ਮੱਝਾਂ ਫੇਰ ਹੀ ਆ।
ਹਾਂਜੀ ਹਾਂਜੀ ਹਾਂਜੀ, ਹਰ ਵੇਰਾਈਆਂ ਆ।
ਉਸ ਤਰ੍ਹਾਂ ਟੀਕਿਆਂ ਟੂਕਿਆਂ ਤੇ ਡਿਪੈਂਡ ਰਹਿ ਜਾਈਏ, ਹਰੇਕ ਆਪਦੀ ਰੋਟੀ ਸੇਕੀ ਜਾਂਦਾ।
ਨਹੀਂ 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 ਨਹੀਂ, ਬਿਲਕੁਲ ਸੰਧੂ ਸਾਹਿਬ, ਅਸੀਂ ਕੱਲ ਸਾਰਾ ਟਾਰੀ ਜਨਾਲਿਓਂ ਸਾਰੇ ਘੁੰਮਦੇ ਆਏ ਆ, ਹਰ ਘਰ ਮਾਲੀ ਉਧਰ।
ਹਾਂ, ਮਾਲੀ ਰੱਖਣਾ ਬਹੁਤ ਜ਼ਰੂਰੀ ਆ ਆਪਦੇ ਮਾਲ ਦੇ ਹਿਸਾਬ ਨਾਲ।
ਐਵੇਂ ਆ ਆਪਾਂ ਆਂਦੇ ਨੇ ਵੀ
ਜੇ ਮਾਲੀ ਮਾਲ ਆ, ਮਾਲ ਮੋਹਰਾ ਬਰੀਡ ਦਾ ਤੇ ਮੋਹਰਾ ਦਾ ਮਾਲੀ ਜ਼ਰੂਰ ਰੱਖਣਾ ਚਾਹੀਦਾ, ਜੇ ਨੀਲੀ ਦਾ ਤੇ ਨੀਲੀ ਦਾ ਰੱਖਣਾ ਚਾਹੀਦਾ।
ਬਿਲਕੁਲ ਬਿਲਕੁਲ ਪਿਓਰ ਮੋਹਰਾ ਦਾ ਜੀ। ਮੈਂ ਵੀ ਆਪਣੇ ਕੋਲ ਮੋਹਰਾ ਦੀ ਸੀ ਤੇ ਪੰਦਰਾਂ ਲੀਟਰ ਦੀ ਮਾਂ ਦੁੱਧ ਦਾ ਵੀ ਰਿਕਾਰਡ ਸੀ ਜਿਹਦਾ ਮਾਲੀ ਹੈ।
ਹਾਂ ਹਾਂ, ਠੀਕ ਆ ਜੀ। ਇਹਦੀ ਮਦਰ ਦਾ ਚੰਗਾ ਦੁੱਧ ਸੀਗਾ।
ਹਾਂਜੀ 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 ਹਾਂਜੀ, ਬਾਕੀ ਸੋਹਣਾ ਵੇਖੋ।
ਲਓ ਵੀ ਕੱਟਾ ਬਹੁਤ ਪਿਆਰਾ, ਪਸੰਦ ਆਊਗਾ। ਬਾਕੀ ਵੇਖੋ ਫੇਸਬੁੱਕ ਕੁਆਲਿਟੀ, ਮੱਥਾ ਚੈੱਕ ਕਰੋ, ਇਹ ਨਾ ਕੋਈ ਆਖੇ ਵੀਰ ਕੋਈ ਵਾਲ ਵਿੱਚ ਚਿੱਟਾ ਵਾਈਟ ਆ, ਇੱਕ ਰੰਗ ਮਾਲੀ ਕਾਲਾ, ਕੋਈ ਪਿੰਡੇ ਤੇ ਇੱਕ ਵੀ ਵਾਲ ਨਹੀਂ ਜੇ ਚਿੱਟਾ।
ਹਾਂਜੀ ਹਾਂਜੀ ਹਾਂਜੀ,
ਤੇ ਖੀਰਾ ਕੱਟਾ ਕਰਮ ਵਾਲੇ ਨੇ ਜਦੋਂ ਤੱਕ ਮੈਨੂੰ ਤਾਂ ਦੰਦੋਂ ਤੋਂ ਭੰਨਣਾ, ਢਾਈਆਂ ਸਾਲਾਂ ਦਾ ਹੋਣਾ ਤੇ ਮਾਲੀ ਗਿੱਠ ਡੂਢ ਗਿੱਠ ਕੱਦ ਹੋਰ ਕਰ ਜੂਗਾ।
ਜੇ ਹਾਂ ਉੱਚਾ ਹੋ ਜਾਣਾ, ਬਿਲਕੁਲ ਬਿਲਕੁਲ ਹੋ ਜਾਣਾ।
ਬਹੁਤ ਪਿਆਰਾ ਵੀਰ ਸਤਨਾਮ ਦੇ ਰਹੇ ਆ ਮਾਲੀ, ਸੇਲ ਕਰਦੇ ਆ, ਤੇ ਕੀ ਕੀਮਤ ਰੱਖੀ ਇਹਦੀ?
ਸੰਧੂ ਸਾਹਿਬ, ਆਪਾਂ ਇੱਕੋ ਹੀ ਗੱਲ ਕਰ ਦੇਣੀ ਆ, ਕੋਈ ਨਹੀਂ ਮਾਲੀ ਵਿਕੇ ਤੇ ਨਾ ਵਿਕੇ।
ਹਾਂਜੀ,
ਇਹ ਮਾਲੀ ਦਾ ਆਪਾਂ ਘਰ ਦਾ ਸ਼ੌਂਕ ਨਾਲ ਰੱਖਿਆ ਤੇ ਇੱਕ ਤੇ ਵੀ ਕੋਈ ਮਤਲਬ ਕਿ ਉਹੋ ਜਿਹਾ ਕੋਈ ਮੰਡੀ ਮੁੰਡੀ ਵਾਲਾ ਜਾਂ ਕੋਈ ਉਹ ਦੂਜਾ ਤੀਜਾ ਨਾ ਫੋਨ ਕਰੇ, ਆਪਾਂ ਨਹੀਂ ਦਿੰਦੇ।
ਵੀ ਨਾ ਸੰਪਰਕ ਕਰੇ। ਹਾਂ ਹਾਂ
ਬੜੇ ਆਪਣੇ ਕੋਲ ਆਏ ਆ ਤੇ ਉਹ ਬਹੁਤ ਪੈਂਦੇ, ਤੁਹਾਨੂੰ ਪਤਾ ਵੱਢਣ ਵੱਢਣ ਵਾਲੇ ਇਹਨਾਂ ਦਾ ਮੁੱਲ ਬਹੁਤ ਪਾਉਂਦੇ ਆ।
ਹਾਂ ਹਾਂ ਹਾਂ
ਤੇ ਮੈਂ ਮਾਲੀ ਦਊਂਗਾ ਜੇ ਕਿਸੇ ਨਾਲ ਕੋਈ ਭਾਅ ਬਣ ਜਾਂਦਾ ਤੇ ਉਹਦਾ ਘਰ ਦਾ ਵੀਰ ਦਾ ਵੀਡੀਓ ਵਾੜੀ ਵੇਖ ਕੇ।
ਹਾਂ,
ਹਾਂਜੀ, ਵੀ ਜੇ ਮੇਰਾ ਮਾਲੀ ਜਿਹੜਾ ਵਾ ਘਰ 'ਚ ਜਾਵੇ ਤੇ ਰਵੇ।
ਵੀ ਘਰੇ ਜਾਵੇ। ਹੁਣ ਇਹ ਨਹੀਂ ਵੀ ਜੇ ਸੇਲ ਕਰਦੇ ਤੇ ਜਿਹੜਾ ਮਰਜ਼ੀ ਜਣਾ ਖਣਾ ਹੀ ਆ।
ਹਾਂਜੀ, ਨਾ ਵੇਚਣਾ ਤੇ ਭਾਵੇਂ ਆਪਾਂ ਨੂੰ ਨਾ ਵੇਚਣਾ ਮਨਜ਼ੂਰ ਆ।
ਨਹੀਂ ਨਹੀਂ, ਇਹ ਤਾਂ ਜ਼ਰੂਰ ਧਿਆਨ ਰੱਖਣਾ ਪੈਂਦਾ ਚੀਜ਼ ਦਾ।
ਹਾਂਜੀ ਹਾਂਜੀ, ਇਹ ਗੱਲ ਦਾ ਇਹ ਆਪਾਂ ਆਪਾਂ ਨਾ ਬਤਾਲੀ ਹਜ਼ਾਰ ਦਾ ਦੇ।
ਤੇ ਇਹ ਕਿੰਨੇ ਦਾ ਦੇ ਦਈਏ ਆਪਾਂ ਉਹਨਾਂ ਵੀਰਾਂ ਦੇ ਲਈ ਜਿਹਨੇ ਮਾਲ ਦੇ ਵਿੱਚ ਹੀ ਰੱਖਣਾ? ਬਤਾਲੀ ਦਾ।
ਹਾਂਜੀ,
ਸਹੀ ਜੀ ਗੱਲ ਕਰਕੇ ਵੀਰ ਸਤਨਾਮ ਦਈਏ। ਚਲੋ ਤੁਸੀਂ ਵੀ ਮੰਨ ਲਾ ਬੜੀ ਰੀਝ ਨਾਲ ਸਾਂਭਿਆ।
ਚਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ ਪੂਰਾ।
ਹੁਣ ਮੇਰੇ ਕੋਲ ਵੀ ਇਹੋ ਜਿਹਾ ਮਾਲੀ ਹੋਵੇ ਤਾਂ ਮੈਂ ਵੀ ਆਖਾਂ ਵੀ ਯਾਰ ਪੈਸੇ ਦੇ ਤਾਂ ਪੈਸੇ ਪੂਰੇ ਵੱਟ ਕੇ ਤੇ ਜਾਵੇ ਵੀ ਟਿਕਾਣੇ ਤੇ।
ਆ ਹਾਂਜੀ ਹਾਂਜੀ ਹਾਂਜੀ, ਮੁੱਲ ਤੇ ਕੋਈ ਵੀ ਨਹੀਂ ਇਹਦਾ ਜੀ, ਮੁੱਲ ਤੇ ਜੇ ਕਣੀਆਂ ਦੇ ਸ਼ੌਂਕ ਵਾਲੀ ਚੀਜ਼ ਦਾ ਮੁੱਲ ਕੋਈ ਨਹੀਂ ਹੁੰਦਾ।
ਆਹ ਹਾਂ, ਵੀ ਚਾਲੀ ਦਾ ਦੇ ਦਾਂਗੇ।
ਚਾਲੀ ਹਜ਼ਾਰ ਰੁਪਏ ਦਾ ਹਾਂ ਨਾ ਦੇ ਦਾਂਗੇ।
ਲਓ ਵੀ ਚਾਲੀ ਹਜ਼ਾਰ ਦਾ ਵੀਰ ਸਤਨਾਮ ਦਾ ਵੀ ਮਾਲੀ ਕੱਟਾ ਦੇਣਾ ਹੈ, ਖੀਰਾ ਕੱਟਾ, ਮੂੰਹੋਂ ਦੰਦੀ ਫੜ ਕੇ ਚੈੱਕ ਕਰਕੇ ਲੈ ਜਿਆ ਜੇ। ਟੈਸਟੀਕਲ ਬੜੇ ਪੱਧਰ ਆ, ਸਾਫ ਸੁਥਰੇ ਟੈਸਟੀਕਲ ਨੇ, ਕੋਈ ਟੇਢੇ ਮੇਢੇ ਨਹੀਂ ਹੈਗੇ, ਠੀਕ ਆ ਜੀ।
ਬਿਲਕੁਲ ਸਫਾਈਆਂ ਬੜੀਆਂ, ਨਾ ਨਾ ਨਾ, ਸਫਾਈਆਂ ਬੜੀਆਂ ਵੇਖੋ, ਸਫਾਈ ਬਹੁਤ ਆ।
ਬਾਕੀ ਤੁਸੀਂ ਵੇਖ ਲਿਆ, ਬਾਕੀ ਪੁੱਠਾ ਪਾਠਾ ਤੇ ਪਿੱਛੋਂ ਮੇਰਾ ਵੀਰ ਵੇਖੋ ਤੁਸੀਂ ਪੂਰਾ ਐ ਜਿਵੇਂ ਵੇਖੋ ਪੂਰੇ ਗੋਲ ਸਰਾਣੇ ਵਰਗਾ ਹੈ, ਚੰਗਾ ਕੱਟਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬੰਦਾ ਬੜਾ।
ਸੋ ਚਾਲੀ ਹਜ਼ਾਰ ਦਾ ਇਹ ਦੋਸਤੋ ਨਗ ਮਿਲ ਜੂਗਾ ਤੁਹਾਨੂੰ।
ਹਾਂਜੀ ਹਾਂਜੀ, ਚਾਲੀ ਹਜ਼ਾਰ ਰੁਪਏ ਦਾ ਹਾਂ ਨਾ ਦੇ ਦਾਂਗੇ।
ਚੰਗਾ ਵੀਰ ਸਤਨਾਮ ਸਿਆ।
ਹਾਂਜੀ ਹਾਂਜੀ,
ਲਓ ਵੀ ਇਹ ਦੋਸਤੋ ਅੱਜ ਮਾਲ, ਇਹ ਅੱਜ ਪਸ਼ੂ ਆ ਵੀਰ ਉਹਨਾਂ ਦੇ ਅੱਡੇ ਤੇ, ਇਸ ਕਿੱਲੇ ਤੇ। ਉਮੀਦ ਕਰਦੇ ਆ ਚੰਗੇ ਲੱਗੇ ਹੋਣਗੇ ਨਗ। ਵੀਡੀਓ ਸ਼ੇਅਰ ਕਰ ਦਿਆ ਕਰੋ ਆਪਣਾ ਫਰਜ਼ ਸਮਝ ਕੇ, ਤੇ ਬਾਕੀ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਆ ਜੇ। ਸਤਨਾਮ ਵੀਰ ਇੱਕ ਨੰਬਰ ਬੋਲਦੇ ਆਪਦੇ।
ਨੰਬਰ ਜੀ ਪਚਾਨਵੇਂ ਸੱਤ ਇਕਹੱਤਰ ਸੱਤ ਟ੍ਰਿਪਲ ਜ਼ੀਰੋ ਦੋ।
ਹਾਂਜੀ, ਠੀਕ ਹੈ ਜੀ।
ਹਾਂਜੀ, ਨਾਂ ਆਪਣਾ ਸਤਨਾਮ ਸਿੰਘ ਆ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ ਆ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਵੀਰ, ਠੀਕ ਹੈ ਮਹਾਰਾਜ।
ਹਾਂਜੀ ਹਾਂਜੀ, ਚੰਗਾ ਜੀ, ਸਾਰੇ ਵੀਰ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।